ਮੈਂ ਕੱਪੜੇ ਦੀ ਦੁਕਾਨ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਨੌਕਰੀ ਕਰਦਾ ਸੀ, ਜਿਸ ਦੀ ਤਨਖਾਹ ਮੈਨੂੰ ਮਹੀਨੇ ਦੇ ਅਖੀਰ ਦੇ ਵਿੱਚ ਮਿਲ ਜਾਇਆ ਕਰਦੀ ਸੀ। ਮਹਿੰਗਾਈ ਦੇ ਇਸ ਜ਼ਮਾਨੇ ਦੇ ਵਿੱਚ ਘਰ ਚਲਾਉਣਾ ਮੁਸ਼ਕਲ ਹੋ ਰਿਹਾ ਸੀ। ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਤਾਂ ਪੂਰੀਆਂ ਕਰ ਰਿਹਾ ਸੀ, ਪਰ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਨਹੀਂ ਕਰ ਪਾ ਰਿਹਾ ਸੀ। ਮੈਂ ਦਿਨ ਰਾਤ ਇਸ ਸੋਚ ਅਤੇ ਚਿੰਤਾ ਦੇ ਵਿੱਚ ਡੁੱਬਾ ਰਹਿੰਦਾ ਸੀ ਕਿ ਕਿਸ ਤਰ੍ਹਾਂ ਮੈਂ ਹੋਰ ਜ਼ਿਆਦਾ ਪੈਸੇ ਕਮਾ ਸਕਾਂ ਅਤੇ ਆਪਣੇ ਪਤਨੀ ਤੇ ਬੱਚਿਆਂ ਨੂੰ ਖੁਸ਼ੀਆਂ ਦੇ ਸਕਾਂ। ਮੇਰੀ ਤਨਖਾਹ ਦੇ ਨਾਲ ਤਾਂ ਰੋਟੀ ਦਾ ਖਰਚਾ ਹੀ ਪੂਰਾ ਹੋ ਰਿਹਾ ਸੀ। ਮੇਰੇ ਬੱਚੇ ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ ਤਰਸਦੇ ਰਹਿ ਜਾਂਦੇ ਸਨ। ਮੈਂ ਚਾਹੁੰਦਾ ਸੀ ਕਿ ਮੈਂ ਆਪਣੇ ਘਰ ਵਾਲਿਆਂ ਨੂੰ ਇੱਕ ਚੰਗੀ ਜ਼ਿੰਦਗੀ ਦੇ ਸਕਾਂ, ਪਰ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਸਨ, ਮੈਨੂੰ ਇਸ ਤਰ੍ਹਾਂ ਹੁੰਦਾ ਲੱਗ ਨਹੀਂ ਰਿਹਾ ਸੀ ਕਿ ਇਸ ਮਹਿੰਗਾਈ ਦੇ ਜ਼ਮਾਨੇ ਵਿੱਚ ਆਪਣੇ ਬੱਚਿਆਂ ਦੀਆਂ ਖੁਆਇਸ਼ਾਂ ਪੂਰੀਆਂ ਹੁੰਦੀਆਂ ਅਤੇ ਅਸੀਂ ਇੱਕ ਖੁਸ਼ੀਆਂ ਭਰੀ ਜ਼ਿੰਦਗੀ ਗੁਜ਼ਾਰ ਸਕਦੇ। ਮੇਰੇ ਕੋਲ ਇੱਕ ਪਿਆਰ ਕਰਨ ਵਾਲੀ ਪਤਨੀ ਸੀ, ਤਿੰਨ ਪਿਆਰੇ ਪਿਆਰੇ ਬੱਚੇ ਵੀ ਸਨ, ਜਿਨ੍ਹਾਂ ਦੇ ਚਿਹਰੇ ਦੇਖ ਕੇ ਮੇਰੇ ਦਿਨ ਭਰ ਦੀ ਥਕਾਨ ਵੀ ਉਤਰ ਜਾਂਦੀ ਸੀ। ਜਦੋਂ ਮੈਂ ਸ਼ਾਮ ਨੂੰ ਥੱਕਿਆ ਹਾਰਿਆ ਕੰਮ ਤੋਂ ਆਉਂਦਾ, ਮੇਰੀ ਪਤਨੀ ਮੁਸਕਰਾ ਕੇ ਮੇਰਾ ਸਵਾਗਤ ਕਰਦੀ ਸੀ ਅਤੇ ਬੱਚੇ ਮੈਨੂੰ ਪਿਆਰ ਨਾਲ ਚੁੰਬੜ ਜਾਂਦੇ ਸਨ। ਮੈਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਅਤੇ ਰਿਲੈਕਸ ਸੀ, ਪਰ ਮੈਂ ਆਪਣੀ ਨੌਕਰੀ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਮੈਂ ਚਾਹੁੰਦਾ ਸੀ ਕਿ ਮੇਰੀ ਆਮਦਨੀ ਵੱਧ ਜਾਵੇ ਤੇ ਮੈਂ ਆਪਣੀ ਪਤਨੀ ਤੇ ਬੱਚਿਆਂ ਨੂੰ ਇੱਕ ਚੰਗੀ ਜ਼ਿੰਦਗੀ ਦੇ ਸਕਾਂ। ਇੱਕ ਦਿਨ ਮੈਂ ਕੱਪੜੇ ਦੀ ਦੁਕਾਨ ਉੱਤੇ ਬੈਠਾ ਹੋਇਆ ਸੀ। ਇੱਕ ਦਿਨ ਮੈਂ ਕੱਪੜੇ ਦੀ ਦੁਕਾਨ ਉੱਤੇ ਬੈਠਾ ਹੋਇਆ ਸੀ। ਰੋਜ਼ ਦੀ ਤਰ੍ਹਾਂ ਗ੍ਰਾਹਕਾਂ ਨੂੰ ਅਟੈਂਡ ਕਰਨ ਦੇ ਵਿੱਚ ਬਿਜ਼ੀ ਸੀ। ਇਸ ਜਲਦਬਾਜ਼ੀ ਵਿੱਚ ਇੱਕ ਆਦਮੀ ਆਇਆ। ਉਸਨੇ ਮੇਰੇ ਸੇਠ ਤੋਂ ਮਾਲ ਲੈਣ ਦਾ ਆਰਡਰ ਦਿੱਤਾ ਸੀ। ਜਦੋਂ ਮੈਂ ਉਸ ਆਦਮੀ ਦੇ ਵੱਲ ਦੇਖਿਆ ਤਾਂ ਮੈਂ ਹੈਰਾਨ ਹੋ ਗਿਆ ਸੀ, ਕਿਉਂਕਿ ਉਹ ਆਦਮੀ ਮੈਨੂੰ ਜਾਣਿਆ ਪਹਿਚਾਨਿਆ ਲੱਗ ਰਿਹਾ ਸੀ, ਪਰ ਦੁਕਾਨ ਤੇ ਇੰਨੀ ਜ਼ਿਆਦਾ ਭੀੜ ਸੀ ਕਿ ਮੈਨੂੰ ਕੁਝ ਸੋਚਣ ਸਮਝਣ ਦਾ ਮੌਕਾ ਹੀ ਨਹੀਂ ਮਿਲ ਰਿਹਾ ਕਿ ਮੈਨੂੰ ਕੁਝ ਸੋਚਣ ਸਮਝਣ ਦਾ ਮੌਕਾ ਹੀ ਨਹੀਂ ਮਿਲ ਸਕਿਆ। ਮੈਂ ਦੁਬਾਰਾ ਤੋਂ ਆਪਣੇ ਗ੍ਰਾਹਕਾਂ ਦੇ ਵਿੱਚ ਬਿਜ਼ੀ ਹੋ ਗਿਆ। ਉਸ ਆਦਮੀ ਨੇ ਮਾਲ ਲੈਣ ਲਈ ਦੁਬਾਰਾ ਤੋਂ ਆਉਣਾ ਸੀ ਅਤੇ ਹੁਣ ਮੈਂ ਫ੍ਰੀ ਬੈਠਾ ਹੋਇਆ ਸੀ ਅਤੇ ਉਸ ਆਦਮੀ ਦਾ ਹੀ ਇੰਤਜ਼ਾਰ ਕਰ ਰਿਹਾ ਸੀ ਤੇ ਮੇਰੇ ਦਿਮਾਗ ਵਿੱਚ ਇਹੀ ਚੱਲ ਰਹੀ ਸੀ ਮੇਰੇ ਦਿਮਾਗ ਵਿੱਚ ਇਹੀ ਚੱਲ ਰਿਹਾ ਸੀ ਕਿ ਆਖਰਕਾਰ ਮੈਂ ਉਸ ਆਦਮੀ ਨੂੰ ਕਿੱਥੇ ਦੇਖਿਆ ਸੀ, ਪਰ ਮੈਨੂੰ ਯਾਦ ਨਹੀਂ ਆ ਰਿਹਾ ਸੀ। ਮੇਰੇ ਸੇਠ ਨੇ ਉਸ ਆਦਮੀ ਨੂੰ ਬਹੁਤ ਵੱਡਾ ਆਰਡਰ ਦਿੱਤਾ ਸੀ, ਜਿਸ ਦਾ ਮਾਲ ਪਹੁੰਚਾਉਣ ਦੇ ਲਈ ਉਸਨੇ ਆਉਣਾ ਸੀ ਅਤੇ ਸੇਠ ਦੀ ਦੁਕਾਨ ਚੰਗੀ ਚੱਲ ਰਹੀ ਸੀ, ਪਰ ਉਹ ਆਪਣੇ ਵਰਕਰਾਂ ਨੂੰ ਤਨਖਾਹ ਦੇਣ ਦੇ ਮਾਮਲੇ ਵਿੱਚ ਬਹੁਤ ਜ਼ਿਆਦਾ ਕੰਜੂਸ ਸੀ। ਮਹੀਨੇ ਦੇ ਅਖੀਰ ਦੇ ਵਿੱਚ ਹੀ ਵੀ ਉਹ ਦਸ ਵਾਰ ਮੰਗਣ ਤੇ ਹੀ ਤਨਖਾਹ ਦਿੰਦਾ ਸੀ। ਆਪਣੇ ਆਪ ਕਦੇ ਵੀ ਉਸਨੇ ਵਰਕਰਾਂ ਨੂੰ ਤਨਖਾਹ ਨਹੀਂ ਦਿੱਤੀ ਸੀ। ਕੁਝ ਸਮੇਂ ਬਾਅਦ ਹੀ ਉਹ ਆਦਮੀ ਆ ਗਿਆ। ਇਸ ਵਾਰ ਵੀ ਮੈਨੂੰ ਉਹ ਜਾਣਿਆ ਪਹਿਚਾਨਿਆ ਹੀ ਲੱਗਿਆ ਸੀ। ਉਸ ਆਦਮੀ ਦੀਆਂ ਅੱਖਾਂ ਦੇ ਵਿੱਚ ਮੈਨੂੰ ਦੇਖ ਕੇ ਇੱਕ ਚਮਕ ਜਿਹੀ ਆ ਗਈ ਸੀ। ਸੋ ਉਸਨੇ ਆਪਣਾ ਇੰਟਰੋਡਕਸ਼ਨ ਕਰਵਾਇਆ ਅਤੇ ਪੂਰਾ ਨਾਮ ਦੱਸਿਆ ਤਾਂ ਮੈਨੂੰ ਯਾਦ ਆ ਗਿਆ ਕਿ ਇਹ ਤਾਂ ਮੇਰਾ ਉਹੀ ਦੋਸਤ ਸੀ ਜਿਸ ਦੇ ਨਾਲ ਮੇਰਾ ਬਚਪਨ ਲੰਘਿਆ ਸੀ। ਉਹ ਮੇਰਾ ਸਕੂਲ ਦੇ ਟਾਈਮ ਤੋਂ ਬਹੁਤ ਚੰਗਾ ਦੋਸਤ ਸੀ। ਅਸੀਂ ਦੋਨੇ ਹੀ ਇੱਕ ਦੂਜੇ ਨੂੰ ਪਹਿਚਾਣ ਚੁੱਕੇ ਸੀ।
ਅੱਜ ਅਸੀਂ ਦੋਵੇਂ ਇੱਕ ਦੂਜੇ ਨੂੰ ਬਹੁਤ ਸਾਲਾਂ ਬਾਅਦ ਮਿਲੇ ਸੀ। ਮੈਂ ਜਲਦੀ ਨਾਲ ਦੁਕਾਨ ਬੰਦ ਕੀਤੀ ਅਤੇ ਨਾਲ ਹੀ ਬਣੇ ਇੱਕ ਚਾਹ ਦੇ ਹੋਟਲ ਤੇ ਚਲੇ ਗਏ। ਉੱਥੇ ਪਹੁੰਚ ਕੇ ਅਸੀਂ ਸਾਰਿਆਂ ਤੋਂ ਪਹਿਲਾਂ ਦੋ ਚਾਹ ਲੈ ਕੇ ਆਉਣ ਲਈ ਕਿਹਾ। ਉਸ ਤੋਂ ਬਾਅਦ ਅਸੀਂ ਆਪਣੀਆਂ ਗੱਲਾਂ ਸ਼ੁਰੂ ਕਰ ਦਿੱਤੀਆਂ। ਮੈਨੂੰ ਉਹ ਆਪਣੀ ਲੰਘੀ ਹੋਈ ਜ਼ਿੰਦਗੀ ਦੇ ਬਾਰੇ ਦੱਸ ਰਿਹਾ ਸੀ, ਨਾਲ ਇਹ ਵੀ ਦੱਸ ਰਿਹਾ ਸੀ ਕਿ ਉਹ ਇੱਕ ਬਹੁਤ ਹੀ ਕਾਮਯਾਬ ਆਦਮੀ ਬਣ ਚੁੱਕਿਆ ਹੈ। ਉਸਨੇ ਆਪਣਾ ਖੁਦ ਦਾ ਕਾਰੋਬਾਰ ਸ਼ੁਰੂ ਕੀਤਾ ਹੈ ਅਤੇ ਉਸ ਦੇ ਵਿੱਚ ਕਾਮਯਾਬ ਹੋ ਗਿਆ। ਅੱਜ ਉਸ ਦੀ ਆਰਥਿਕ ਸਥਿਤੀ ਬਹੁਤ ਚੰਗੀ ਸੀ। ਮੈਂ ਉਸ ਨੂੰ ਆਪਣੇ ਬਾਰੇ ਵਿੱਚ ਵੀ ਦੱਸਿਆ ਕਿ ਨੌਕਰੀ ਦੇ ਨਾਲ ਘਰ ਚਲਾਉਣਾ ਮੁਸ਼ਕਲ ਹੋ ਗਿਆ ਹੈ। ਪਤਨੀ ਤੇ ਬੱਚਿਆਂ ਦੀ ਜ਼ਿੰਮੇਵਾਰੀ ਵੀ ਮੇਰੇ ਸਿਰ ਤੇ ਹੈ। ਮੇਰੇ ਕੋਲ ਬਚਤ ਬਸ ਨਾਮ ਦੀ ਹੀ ਹੈ। ਜੋ ਕਮਾਉਂਦਾ ਹਾਂ ਉਹ ਘਰ ਦੇ ਖਰਚਿਆਂ ਦੇ ਵਿੱਚ ਹੀ ਪੂਰਾ ਹੋ ਜਾਂਦਾ ਹੈ। ਮੈਂ ਆਪਣੇ ਸ਼ੌਂਕ ਤਾਂ ਆਪਣੇ ਅੰਦਰ ਹੀ ਦੱਬ ਚੁੱਕਿਆ ਹਾਂ। ਮੇਰੇ ਕੋਲ ਮੇਰੇ ਸ਼ੌਂਕ ਪੂਰੇ ਕਰਨ ਦੇ ਲਈ ਪੈਸੇ ਨਹੀਂ ਹਨ। ਜਦੋਂ ਮੈਂ ਉਸ ਨੂੰ ਆਪਣੀ ਪਰੇਸ਼ਾਨੀ ਦੱਸੀ ਤਾਂ ਉਸਨੇ ਮੈਨੂੰ ਉਸੇ ਸਮੇਂ ਹੀ ਇੱਕ ਆਫਰ ਦਿੱਤਾ ਕਿ ਮੈਂ ਵੀ ਉਸ ਦੇ ਨਾਲ ਕਾਰੋਬਾਰ ਦੇ ਵਿੱਚ ਹਿੱਸੇਦਾਰ ਬਣ ਜਾਵਾਂ, ਉਹ ਮੇਰੀ ਪੂਰੀ ਮਦਦ ਕਰੇਗਾ। ਮੈਂ ਇੱਕਦਮ ਤੋਂ ਸ਼ਰਮਿੰਦਾ ਹੋ ਗਿਆ ਅਤੇ ਸੋਚਣ ਲੱਗਿਆ ਕਿ ਆਪਣੀ ਪਰੇਸ਼ਾਨੀ ਦਾ ਜ਼ਿਕਰ ਉਸ ਨੂੰ ਕਿਉਂ ਕੀਤਾ, ਪਰ ਉਸਨੇ ਬਿਨਾਂ ਕਿਸੇ ਲਾਲਚ ਤੋਂ ਮੈਨੂੰ ਆਫਰ ਕਰ ਦਿੱਤੀ। ਮੈਂ ਬਿਲਕੁਲ ਹੀ ਸ਼ਰਮਿੰਦਾ ਹੋ ਗਿਆ ਕਿ ਮੇਰਾ ਦੋਸਤ ਕੀ ਸੋਚੇਗਾ ਕਿ ਇੰਨੇ ਸਾਲਾਂ ਬਾਅਦ ਉਹ ਮੈਨੂੰ ਮਿਲਿਆ ਹੈ ਅਤੇ ਉਸ ਤੋਂ ਮਦਦ ਮੰਗਣ ਦੇ ਲਈ ਪਰੇਸ਼ਾਨੀ ਦੱਸਣ ਲੱਗਿਆ। ਉਸ ਵੇਲੇ ਜਦੋਂ ਮੈਨੂੰ ਉਸਨੇ ਸ਼ਰਮਿੰਦਾ ਦੇਖਿਆ ਤਾਂ ਮੈਨੂੰ ਉਸੇ ਸਮੇਂ ਹੀ ਸਮਝਾਇਆ ਕਿ ਮੈਨੂੰ ਵੀ ਆਪਣੇ ਕਾਰੋਬਾਰ ਦੇ ਲਈ ਇੱਕ ਭਰੋਸੇਮੰਦ ਆਦਮੀ ਦੀ ਜ਼ਰੂਰਤ ਹੈ, ਜਿਸ ਦੀ ਭਾਲ ਮੈਂ ਕਾਫੀ ਸਮੇਂ ਤੋਂ ਕਰ ਰਿਹਾ ਹਾਂ। ਪਰ ਜੋ ਵੀ ਆਦਮੀ ਮੈਨੂੰ ਮਿਲਦਾ ਹੈ, ਪੈਸਿਆਂ ਦੇ ਵਿੱਚ ਹੇਰਾਫੇਰੀ ਜ਼ਰੂਰ ਕਰਦਾ ਹੈ। ਇਸ ਕਰਕੇ ਮੈਂ ਕਿਸੇ ਵੀ ਨਵੇਂ ਆਦਮੀ ਤੇ ਭਰੋਸਾ ਨਹੀਂ ਕਰ ਸਕਦਾ। ਜੇਕਰ ਤੁਸੀਂ ਮੇਰੇ ਨਾਲ ਕਾਰੋਬਾਰ ਦੇ ਵਿੱਚ ਸ਼ਾਮਲ ਹੋ ਜਾਓ ਤਾਂ ਮੈਨੂੰ ਵੀ ਸ਼ਾਂਤੀ ਆ ਜਾਵੇਗੀ। ਮੈਨੂੰ ਵੀ ਉਸ ਦਾ ਇਹ ਆਫਰ ਮਾੜਾ ਨਹੀਂ ਲੱਗਿਆ ਸੀ, ਬਹੁਤ ਹੀ ਚੰਗਾ ਸੀ। ਮੈਂ ਉਸ ਤੋਂ ਸੋਚਣ ਦੇ ਲਈ ਕੁਝ ਸਮਾਂ ਮੰਗਿਆ ਅਤੇ ਕੁਝ ਗੱਲਾਂ ਕਰਕੇ ਅਸੀਂ ਆਪਣੇ ਆਪਣੇ ਘਰ ਵਾਪਸ ਆ ਗਏ। ਘਰ ਆਉਂਦੇ ਹੀ ਮੈਂ ਆਪਣੀ ਪਤਨੀ ਨੂੰ ਸਾਰੀ ਗੱਲਬਾਤ ਦੱਸੀ। ਇਹ ਸੁਣ ਕੇ ਉਹ ਵੀ ਖੁਸ਼ ਹੋ ਗਈ। ਉਸਨੇ ਵੀ ਮੈਨੂੰ ਹਿੰਮਤ ਦਿੱਤੀ ਕਿ ਮੈਂ ਆਪਣੇ ਦੋਸਤ ਦੇ ਨਾਲ ਕੰਮ ਜ਼ਰੂਰ ਕਰਾਂ ਤਾਂ ਕਿ ਸਾਡੇ ਘਰ ਦੇ ਹਾਲਾਤ ਚੰਗੇ ਹੋ ਜਾਣ। ਉਸ ਦੇ ਕਹਿਣ ਦਾ ਜੋ ਤਰੀਕਾ ਸੀ, ਉਸ ਦੇ ਵਿੱਚ ਜੋ ਖੁਸ਼ੀ ਸੀ, ਉਹ ਲੁਕੋਈ ਨਹੀਂ ਲੁਕ ਰਹੀ ਸੀ। ਮੈਂ ਉਸ ਦੇ ਵੱਲ ਦੇਖਿਆ ਅਤੇ ਮੇਰੇ ਦਿਲ ਦੇ ਵਿੱਚ ਉਸ ਦੇ ਲਈ ਪਿਆਰ ਹੋਰ ਵੀ ਵੱਧ ਗਿਆ, ਕਿਉਂਕਿ ਮੈਂ ਚੰਗੀ ਤਰ੍ਹਾਂ ਜਾਣਦਾ ਸੀ ਕਿ ਮੇਰੀ ਪਤਨੀ ਮੇਰੀ ਪਤਨੀ ਮੇਰੀ ਘੱਟ ਆਮਦਨ ਦੇ ਕਾਰਨ ਪਤਾ ਨਹੀਂ ਆਪਣੀਆਂ ਕਿੰਨੀਆਂ ਖੁਆਇਸ਼ਾਂ ਨੂੰ ਆਪਣੇ ਅੰਦਰ ਦੱਬ ਕੇ ਬੈਠੀ ਸੀ, ਜ਼ਾਹਿਰ ਨਹੀਂ ਕਰਦੀ। ਮੈਂ ਉਸੇ ਸਮੇਂ ਹੀ ਆਪਣੇ ਦੋਸਤ ਦੇ ਨਾਲ ਕੰਮ ਕਰਨ ਦਾ ਫੈਸਲਾ ਕਰ ਲਿਆ ਅਤੇ ਇਹ ਫੈਸਲਾ ਕਰਦੇ ਹੋਏ ਮੈਂ ਅੰਦਰੋਂ ਸਕੂਨ ਮਹਿਸੂਸ ਕਰ ਰਿਹਾ ਸੀ, ਕਿਉਂਕਿ ਮੈਂ ਜਾਣਦਾ ਸੀ ਕਿ ਹੁਣ ਸਾਡੇ ਦਿਨ ਬਦਲ ਜਾਣਗੇ। ਬਸ ਹੁਣ ਮੈਂ ਮਿਹਨਤ ਕਰਨੀ ਸੀ। ਮੈਂ ਉਸੇ ਸਮੇਂ ਹੀ ਫੈਸਲਾ ਕੀਤਾ ਕਿ ਮੈਂ ਕੱਲ੍ਹ ਹੀ ਉਸ ਨੂੰ ਮਿਲਾਂਗਾ ਅਤੇ ਆਪਣਾ ਫੈਸਲਾ ਉਸ ਨੂੰ ਸੁਣਾ ਦਿਆਂਗਾ। ਮੈਂ ਅਗਲੇ ਦਿਨ ਜਾ ਕੇ ਆਪਣੇ ਦੋਸਤ ਦੇ ਨਾਲ ਮਿਲਿਆ ਅਤੇ ਉਸ ਦੇ ਨਾਲ ਕਾਰੋਬਾਰ ਕਰਨ ਦੀ ਹਾਮੀ ਭਰ ਦਿੱਤੀ।
ਹੁਣ ਮੈਂ ਕੱਪੜੇ ਦੀ ਦੁਕਾਨ ਦੀ ਨੌਕਰੀ ਛੱਡ ਦਿੱਤੀ, ਕਿਉਂਕਿ ਕਾਰੋਬਾਰ ਅਤੇ ਨੌਕਰੀ ਨਾਲ ਨਾਲ ਕਰਨਾ ਮੁਸ਼ਕਲ ਸੀ। ਇਸ ਕਰਕੇ ਮੈਨੂੰ ਨੌਕਰੀ ਛੱਡਣੀ ਪਈ। ਅਜੇ ਕਾਰੋਬਾਰ ਨੂੰ ਖੜ੍ਹਾ ਕਰਨ ਦੇ ਵਿੱਚ ਕੁਝ ਸਮਾਂ ਲੱਗਣਾ ਸੀ ਅਤੇ ਮੈਂ ਨੌਕਰੀ ਛੱਡ ਚੁੱਕਿਆ ਸੀ। ਘਰ ਦੇ ਹਾਲਾਤ ਹੁਣ ਹੋਰ ਵੀ ਖਰਾਬ ਹੋ ਗਏ, ਕਿਉਂਕਿ ਮੇਰੇ ਕੋਲ ਕੋਈ ਸੇਵਿੰਗ ਨਹੀਂ ਸੀ ਜਿਸ ਦੇ ਨਾਲ ਮੈਂ ਆਪਣਾ ਘਰ ਚਲਾ ਸਕਦਾ। ਇਸ ਬੁਰੇ ਸਮੇਂ ਦੇ ਵਿੱਚ ਵੀ ਮੇਰੇ ਦੋਸਤ ਨੇ ਹੀ ਮੇਰੀ ਮਦਦ ਕੀਤੀ ਅਤੇ ਮੈਨੂੰ ਆਪਣਾ ਘਰ ਚਲਾਉਣ ਦੇ ਲਈ ਕੁਝ ਪੈਸੇ ਉਧਾਰ ਦਿੱਤੇ। ਮੈਂ ਉਸ ਦਾ ਜਿੰਨਾ ਵੀ ਅਹਿਸਾਨਮੰਦ ਹੁੰਦਾ, ਓਨਾ ਹੀ ਘੱਟ ਸੀ, ਕਿਉਂਕਿ ਜਦੋਂ ਬੁਰਾ ਵਕਤ ਆਉਂਦਾ ਹੈ ਤਾਂ ਆਪਣੇ ਹੀ ਸਾਥ ਛੱਡ ਜਾਂਦੇ ਹਨ ਅਤੇ ਇਸ ਸਮੇਂ ਦੇ ਵਿੱਚ ਮੇਰਾ ਦੋਸਤ ਮੇਰੇ ਕੰਮ ਆ ਰਿਹਾ ਸੀ। ਉਹ ਹੁਣ ਹਰ ਰੋਜ਼ ਮੇਰੇ ਘਰ ਵੀ ਆਉਣ ਲੱਗਿਆ ਸੀ, ਕਿਉਂਕਿ ਉਸ ਦੇ ਘਰ ਵਿੱਚ ਕੋਈ ਨਹੀਂ ਸੀ। ਉਹ ਇਕੱਲਾ ਹੀ ਰਹਿੰਦਾ ਸੀ। ਉਸ ਦੇ ਮਾਂ-ਬਾਪ ਬਹੁਤ ਪਹਿਲਾਂ ਮਰ ਚੁੱਕੇ ਸਨ ਅਤੇ ਉਸਨੇ ਅਜੇ ਤੱਕ ਵਿਆਹ ਵੀ ਨਹੀਂ ਕੀਤਾ ਸੀ। ਇਹੀ ਕਾਰਨ ਸੀ ਕਿ ਉਹ ਆਪਣੇ ਘਰ ਦੇ ਵਿੱਚ ਬਿਲਕੁਲ ਹੀ ਇਕੱਲਾ ਰਹਿੰਦਾ ਸੀ। ਹੁਣ ਜਦੋਂ ਤੋਂ ਮੈਂ ਉਸ ਦੇ ਨਾਲ ਕਾਰੋਬਾਰ ਦੇ ਵਿੱਚ ਸ਼ਾਮਿਲ ਹੋਇਆ ਸੀ ਜਦੋਂ ਮੈਂ ਉਸ ਦੇ ਨਾਲ ਕਾਰੋਬਾਰ ਦੇ ਵਿੱਚ ਸ਼ਾਮਿਲ ਹੋਇਆ ਸੀ ਤਾਂ ਉਹ ਮੇਰੇ ਘਰ ਆਉਣ ਲੱਗਿਆ ਸੀ। ਉਹ ਜਦੋਂ ਵੀ ਮੇਰੇ ਘਰ ਆਉਂਦਾ, ਮੈਂ ਉਸ ਦਾ ਚੰਗੀ ਤਰ੍ਹਾਂ ਸਵਾਗਤ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਮੈਂ ਉਸ ਦਾ ਬਹੁਤ ਹੀ ਅਹਿਸਾਨਮੰਦ ਸੀ। ਉਹ ਅਕਸਰ ਮੈਨੂੰ ਕਹਿੰਦਾ ਕਿ ਮੈਂ ਬਾਹਰ ਦਾ ਖਾਣਾ ਖਾ ਖਾ ਕੇ ਅੱਕ ਚੁੱਕਿਆ ਹਾਂ, ਤਾਂ ਮੈਂ ਆਪਣੀ ਪਤਨੀ ਨੂੰ ਕਹਿ ਕੇ ਉਸ ਦੀ ਫਰਮਾਇਸ਼ ਤੇ ਉਸ ਦਾ ਮਨਪਸੰਦ ਖਾਣਾ ਬਣਵਾ ਦਿੰਦਾ ਅਤੇ ਉਹ ਬਹੁਤ ਹੀ ਖੁਸ਼ ਹੁੰਦਾ ਤੇ ਖਾਣੇ ਦੀ ਬਹੁਤ ਤਾਰੀਫ ਵੀ ਕਰਦਾ ਅਤੇ ਮੈਂ ਖੁਸ਼ ਹੁੰਦਾ ਕਿ ਚਲੋ ਮੇਰੇ ਕਾਰਨ ਮੇਰੇ ਦੋਸਤ ਨੂੰ ਘਰ ਦਾ ਖਾਣਾ ਮਿਲ ਰਿਹਾ ਹੈ। ਜਿਵੇਂ ਜਿਵੇਂ ਸਮਾਂ ਅੱਗੇ ਚੱਲਦਾ ਰਿਹਾ, ਮੈਂ ਆਪਣੇ ਕਾਰੋਬਾਰ ਵਿੱਚ ਬਿਜੀ ਹੁੰਦਾ ਜਾ ਰਿਹਾ ਸੀ। ਮੇਰਾ ਕਾਰੋਬਾਰ ਵੱਧਦਾ ਹੀ ਜਾ ਰਿਹਾ ਸੀ। ਹੁਣ ਮੇਰੇ ਕੋਲ ਘਰ ਨੂੰ ਦੇਣ ਦੇ ਲਈ ਜ਼ਿਆਦਾ ਸਮਾਂ ਨਹੀਂ ਹੁੰਦਾ ਸੀ। ਮੈਂ ਆਪਣਾ ਜ਼ਿਆਦਾਤਰ ਸਮਾਂ ਆਪਣੇ ਕੰਮ ਉੱਤੇ ਹੀ ਦੇਣਾ ਚਾਹੁੰਦਾ ਸੀ, ਕਿਉਂਕਿ ਮੇਰੀ ਪਤਨੀ ਤੇ ਬੱਚਿਆਂ ਨੇ ਬਹੁਤ ਹੀ ਗਰੀਬੀ ਦੇ ਵਿੱਚ ਜ਼ਿੰਦਗੀ ਗੁਜ਼ਾਰੀ ਸੀ। ਮੈਂ ਉਹਨਾਂ ਨੂੰ ਹਰ ਇੱਕ ਕੀਮਤ ਤੇ ਚੰਗੀ ਜ਼ਿੰਦਗੀ ਦੇਣਾ ਚਾਹੁੰਦਾ ਸੀ। ਇਹੀ ਕਾਰਨ ਸੀ ਕਿ ਮੈਂ ਆਪਣੇ ਕਾਰੋਬਾਰ ਦੀ ਤਰੱਕੀ ਦੇ ਲਈ ਦਿਨ ਰਾਤ ਮਿਹਨਤ ਕਰ ਰਿਹਾ ਸੀ। ਮੇਰੀ ਮਿਹਨਤ ਦਾ ਇਹ ਨਤੀਜਾ ਨਿਕਲਿਆ ਕਿ ਮੇਰਾ ਕਾਰੋਬਾਰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦਾ ਜਾ ਰਿਹਾ ਸੀ। ਮੇਰੇ ਘਰ ਦੇ ਵਿੱਚ ਹੁਣ ਰੁਪਏ ਪੈਸੇ ਦੀ ਕੋਈ ਕਮੀ ਨਹੀਂ ਰਹੀ ਸੀ। ਫਿਰ ਮੈਂ ਆਪਣੇ ਕਾਰੋਬਾਰ ਨੂੰ ਹੋਰ ਵੀ ਵਧਾਉਣ ਦੇ ਚੱਕਰ ਦੇ ਵਿੱਚ ਲੱਗਿਆ ਹੋਇਆ ਸੀ। ਕਹਿੰਦੇ ਹਨ ਕਿ ਇਨਸਾਨ ਲਾਲਚ ਦੇ ਵਿੱਚ ਪੈ ਜਾਵੇ ਤਾਂ ਉਸ ਦੇ ਲਾਲਚ ਦੀ ਭੁੱਖ ਕਦੇ ਵੀ ਨਹੀਂ ਮਿਟਦੀ ਅਤੇ ਮੇਰੇ ਨਾਲ ਵੀ ਇਹੀ ਹੋਇਆ ਸੀ। ਮੈਂ ਹੋਰ ਜ਼ਿਆਦਾ ਤੋਂ ਜ਼ਿਆਦਾ ਲਾਲਚ ਦੇ ਵਿੱਚ ਅੱਗੇ ਵਧਦਾ ਹੀ ਜਾ ਰਿਹਾ ਸੀ ਅਤੇ ਆਪਣੇ ਘਰ ਤੋਂ ਬਿਲਕੁਲ ਧਿਆਨ ਹਟਾ ਚੁੱਕਿਆ ਸੀ। ਪਹਿਲਾਂ ਮੇਰੇ ਘਰ ਦੀ ਹਾਲਤ ਬਹੁਤ ਬੁਰੀ ਸੀ। ਜਿਵੇਂ ਹੀ ਮੇਰਾ ਕਾਰੋਬਾਰ ਤਰੱਕੀ ਕਰਨ ਲੱਗਿਆ, ਮੇਰੇ ਕੋਲ ਪੈਸੇ ਆਏ ਤਾਂ ਸਭ ਤੋਂ ਪਹਿਲਾਂ ਮੈਂ ਆਪਣੇ ਘਰ ਦੀ ਹਾਲਤ ਬਦਲੀ ਤਾਂ ਕਿ ਮੇਰੀ ਪਤਨੀ ਮੇਰੇ ਘਰ ਦੇ ਵਿੱਚ ਖੁਸ਼ ਰਹਿ ਸਕੇ ਅਤੇ ਉਸ ਦਾ ਘਰ ਦੇ ਵਿੱਚ ਦਿਲ ਲੱਗਿਆ ਰਹੇ। ਨਹੀਂ ਤਾਂ ਉਹ ਹਮੇਸ਼ਾ ਮੇਰੇ ਨਾਲ ਇਸ ਗੱਲ ਦੀ ਸ਼ਿਕਾਇਤ ਕਰਦੀ ਸੀ ਕਿ ਘਰ ਦੀ ਹਾਲਤ ਇਸ ਤਰ੍ਹਾਂ ਬੁਰੀ ਹੈ ਕਿ ਇਸ ਦੀ ਸਫਾਈ ਕਰਨ ਨੂੰ ਵੀ ਦਿਲ ਨਹੀਂ ਕਰਦਾ, ਕਿਉਂਕਿ ਸਫਾਈ ਕਰਨ ਤੋਂ ਬਾਅਦ ਵੀ ਘਰ ਉਸੇ ਤਰ੍ਹਾਂ ਹੀ ਦਿਖਦਾ ਹੈ। ਇਹੀ ਵਜ੍ਹਾ ਸੀ ਕਿ ਸਭ ਤੋਂ ਪਹਿਲਾਂ ਮੈਂ ਘਰ ਦੀ ਮੁਰੰਮਤ ਕਰਵਾਈ।
ਅਤੇ ਘਰ ਦੀ ਹਾਲਤ ਚੰਗੀ ਕਰਵਾਈ। ਮੈਂ ਘਰ ਦੇ ਵਿੱਚ ਨਵਾਂ ਪੇਂਟ ਕਰਵਾਇਆ ਅਤੇ ਨਵਾਂ ਫਰਨੀਚਰ ਲਿਆਂਦਾ, ਕੱਪੜੇ ਧੋਣ ਦੀ ਮਸ਼ੀਨ ਵੀ ਲਿਆਂਦੀ, ਕਿਉਂਕਿ ਇਸ ਤੋਂ ਪਹਿਲਾਂ ਮੇਰੀ ਪਤਨੀ ਕੱਪੜੇ ਹੱਥ ਦੇ ਨਾਲ ਹੀ ਧੋਂਦੀ ਸੀ। ਮੇਰੀ ਪਹਿਲਾਂ ਤਨਖਾਹ ਇੰਨੀ ਨਹੀਂ ਸੀ ਕਿ ਮੈਂ ਉਸ ਨੂੰ ਕੋਈ ਮਸ਼ੀਨ ਲਿਆ ਕੇ ਦੇ ਦਿੰਦਾ। ਹੁਣ ਜਦੋਂ ਮੇਰੇ ਕੋਲ ਪੈਸੇ ਆ ਗਏ ਸਨ ਤਾਂ ਸਭ ਤੋਂ ਪਹਿਲਾਂ ਮੈਂ ਉਸਦੇ ਲਈ ਕੱਪੜੇ ਧੋਣ ਵਾਲੀ ਮਸ਼ੀਨ ਲੈ ਕੇ ਆਂਦੀ ਤਾਂ ਕਿ ਮੇਰੀ ਪਤਨੀ ਨੂੰ ਕੁਝ ਆਰਾਮ ਮਿਲ ਸਕੇ ਅਤੇ ਉਸ ਨੂੰ ਹੱਥ ਨਾਲ ਕੱਪੜੇ ਧੋਣ ਦੀ ਜ਼ਰੂਰਤ ਨਾ ਪਵੇ। ਹੁਣ ਮੇਰੇ ਕੋਲ ਪੈਸਾ ਬਹੁਤ ਹੋ ਗਿਆ ਸੀ ਅਤੇ ਮੇਰੀ ਪਤਨੀ ਅਤੇ ਬੱਚੇ ਵੀ ਬਹੁਤ ਐਸ਼ੋ ਭਰੀ ਜ਼ਿੰਦਗੀ ਗੁਜ਼ਾਰ ਰਹੇ ਸਨ। ਮੇਰਾ ਦੋਸਤ ਅਜੇ ਵੀ ਅਕਸਰ ਮੇਰੇ ਘਰ ਆਉਂਦਾ ਰਹਿੰਦਾ ਸੀ। ਮੈਨੂੰ ਆਪਣੇ ਕੰਮ ਤੋਂ ਵਿਹਲ ਨਹੀਂ ਮਿਲਦੀ ਸੀ ਕਿ ਮੈਂ ਉਸ ਨੂੰ ਸਮਾਂ ਦੇ ਸਕਾਂ। ਉਹ ਤਾਂ ਮੇਰੀ ਪਤਨੀ ਨੂੰ ਹੀ ਕਹਿ ਕੇ ਆਪਣੇ ਲਈ ਆਪਣਾ ਮਨਪਸੰਦ ਖਾਣਾ ਬਣਵਾ ਲੈਂਦਾ ਸੀ। ਮੈਂ ਵੀ ਸ਼ਾਂਤੀ ਦੇ ਨਾਲ ਸੀ। ਮੈਨੂੰ ਵੀ ਸ਼ਾਂਤੀ ਸੀ ਕਿ ਮੇਰੀ ਪਤਨੀ ਆਪਣੇ ਮੱਥੇ ਤੇ ਵੱਟ ਪਾਏ ਬਿਨਾਂ ਮੇਰੇ ਦੋਸਤ ਦਾ ਖਿਆਲ ਰੱਖ ਰਹੀ ਸੀ, ਕਿਉਂਕਿ ਕੁਝ ਵੀ ਕਹੋ, ਉਸ ਦੇ ਕਾਰਨ ਹੀ ਸਾਡੇ ਘਰ ਦੇ ਹਾਲਾਤ ਚੰਗੇ ਹੋਏ ਸਨ ਅਤੇ ਉਸ ਦੇ ਮੇਰੇ ਉੱਤੇ ਬਹੁਤ ਅਹਿਸਾਨ ਵੀ ਸਨ, ਜੋ ਵੀ ਮੈਂ ਚਾਹੁੰਦੇ ਹੋਏ ਵੀ ਚੁਕਾ ਨਹੀਂ ਸਕਦਾ ਸੀ। ਮੇਰਾ ਦੋਸਤ ਅਕਸਰ ਮੇਰੇ ਘਰ ਪਹੁੰਚ ਕੇ ਫੋਨ ਕਰਦਾ ਕਿ ਮੈਂ ਤੁਹਾਡੇ ਘਰ ਆ ਚੁੱਕਿਆ ਹਾਂ, ਤੁਹਾਡਾ ਇੰਤਜ਼ਾਰ ਕਰ ਰਿਹਾ ਹਾਂ, ਜਲਦੀ ਨਾਲ ਘਰ ਆ ਜਾ। ਪਰ ਮੈਂ ਆਪਣੇ ਕੰਮ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਹੁੰਦਾ ਕਿ ਮੇਰੇ ਦਿਮਾਗ ਦੇ ਵਿੱਚੋਂ ਘਰ ਜਾਣ ਦਾ ਆਰਾਮ ਭਰੀ ਜ਼ਿੰਦਗੀ ਮਜ਼ੇ ਦੇ ਨਾਲ ਬਿਤਾ ਰਹੇ ਸਨ। ਪਰ ਜਦੋਂ ਮੈਂ ਘਰ ਜਾਂਦਾ ਤਾਂ ਉਸਨੂੰ ਆਪਣਾ ਇੰਤਜ਼ਾਰ ਕਰਦੇ ਦੇਖਦਾ। ਮੈਨੂੰ ਆਪਣੇ ਲਈ ਉਸ ਦੇ ਮਨ ਵਿੱਚ ਇੰਨੀ ਮੁਹੱਬਤ ਦੇਖ ਕੇ ਖੁਸ਼ੀ ਹੁੰਦੀ ਸੀ। ਉਹ ਮੈਨੂੰ ਮਿਲਣ ਦੇ ਲਈ ਕਈ ਕਈ ਘੰਟੇ ਮੇਰਾ ਇੰਤਜ਼ਾਰ ਕਰਦਾ ਰਹਿੰਦਾ, ਨਹੀਂ ਤਾਂ ਅੱਜ ਦੇ ਜ਼ਮਾਨੇ ਦੇ ਵਿੱਚ ਕੌਣ ਕਿਸੇ ਦਾ ਇੰਤਜ਼ਾਰ ਕਰਦਾ ਹੈ। ਮੈਂ ਰਾਤ ਨੂੰ ਘਰ ਜਾ ਕੇ ਉਸ ਦੇ ਨਾਲ ਹੀ ਖਾਣਾ ਖਾਂਦਾ ਅਤੇ ਖਾਣਾ ਖਾਂਦੇ ਸਮੇਂ ਉਹ ਮੇਰੇ ਪਤਨੀ ਦੇ ਹੱਥੋਂ ਬਣੇ ਖਾਣੇ ਦੀ ਤਾਰੀਫ ਕਰਦਾ। ਉਹ ਮੇਰੇ ਪਤਨੀ ਦੇ ਹੱਥੋਂ ਬਣੇ ਖਾਣੇ ਦੀਆਂ ਤਾਰੀਫਾਂ ਕਰਦਾ ਰਹਿੰਦਾ ਕਿ ਖਾਣਾ ਬਹੁਤ ਹੀ ਸਵਾਦਿਸ਼ਟ ਬਣਿਆ ਹੈ, ਇਸ ਤਰ੍ਹਾਂ ਦਾ ਖਾਣਾ ਉਸਨੇ ਪਹਿਲੀ ਵਾਰ ਖਾਧਾ ਹੈ। ਅਤੇ ਮੈਂ ਮਾਣ ਦੇ ਨਾਲ ਆਪਣੀ ਪਤਨੀ ਦੇ ਵੱਲ ਦੇਖਦਾ ਕਿ ਮੇਰੀ ਪਤਨੀ ਦੇ ਹੱਥਾਂ ਦੇ ਵਿੱਚ ਕਿੰਨਾ ਸਵਾਦ ਹੈ। ਮੈਨੂੰ ਆਪਣਾ ਕਾਰੋਬਾਰ ਕਰਦੇ ਹੋਏ ਕਾਫੀ ਸਮਾਂ ਗੁਜ਼ਰ ਗਿਆ ਸੀ। ਹੁਣ ਮੇਰਾ ਕਾਰੋਬਾਰ ਵੀ ਚੰਗੀ ਤਰ੍ਹਾਂ ਚੱਲ ਰਿਹਾ ਸੀ। ਮੇਰੀ ਤਰੱਕੀ ਆਸਮਾਨ ਛੂਹ ਰਹੀ ਸੀ। ਹੁਣ ਤਾਂ ਮੈਨੂੰ ਘਰ ਜਾਣ ਦੀ ਵੀ ਵਿਹਲ ਨਹੀਂ ਸੀ। ਮੈਂ ਲੇਟ ਰਾਤ ਨੂੰ ਘਰ ਜਾਂਦਾ ਅਤੇ ਸਵੇਰੇ ਸਵੇਰੇ ਹੀ ਘਰੋਂ ਨਿਕਲ ਜਾਂਦਾ। ਮੈਂ ਆਪਣੀ ਪਤਨੀ ਅਤੇ ਆਪਣੇ ਬੱਚਿਆਂ ਨੂੰ ਹਰ ਐਸ਼ੋ ਆਰਾਮ ਦੇ ਰੱਖਿਆ ਸੀ ਅਤੇ ਉਹ ਆਪਣੇ ਐਸ਼ੋ ਆਰਾਮ ਭਰੀ ਜ਼ਿੰਦਗੀ ਮਜ਼ੇ ਦੇ ਨਾਲ ਬਿਤਾ ਰਹੇ ਸਨ। ਉਹਨਾਂ ਦਿਨਾਂ ਵਿੱਚ ਹੀ ਜਦੋਂ ਮੇਰੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਦੇ ਦਿਨ ਆਏ ਸਨ ਅਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਸੀ, ਤਾਂ ਮੇਰੇ ਨਾਲ ਇੱਕ ਅਜਿਹਾ ਹਾਦਸਾ ਹੋਇਆ ਜਿਸ ਨੇ ਮੇਰੀ ਜ਼ਿੰਦਗੀ ਦੀ ਸ਼ਾਂਤੀ ਨੂੰ ਖਤਮ ਕਰਕੇ ਰੱਖ ਦਿੱਤਾ। ਮੇਰਾ ਸਾਰਾ ਮਾਲ ਜਿਸ ਗੋਦਾਮ ਦੇ ਵਿੱਚ ਰੱਖਿਆ ਸੀ, ਉਸ ਗੋਦਾਮ ਦੇ ਵਿੱਚ ਸ਼ਾਰਟ ਸਰਕਿਟ ਹੋਣ ਦੀ ਵਜ੍ਹਾ ਦੇ ਕਾਰਨ ਅੱਧੀ ਰਾਤ ਨੂੰ ਅੱਗ ਲੱਗ ਗਈ ਸੀ ਅਤੇ ਜਦੋਂ ਅੱਗ ਦੀ ਖਬਰ ਮੈਨੂੰ ਮਿਲੀ ਕਿ ਮੇਰਾ ਪੂਰਾ ਗੋਦਾਮ ਮੱਚ ਕੇ ਸਵਾਹ ਹੋ ਗਿਆ ਸੀ। ਮੈਂ ਰਾਤ ਦਾ ਥੱਕਿਆ ਹੋਇਆ ਆ ਕੇ ਆਪਣੇ ਕਮਰੇ ਦੇ ਵਿੱਚ ਸੋਇਆ ਹੋਇਆ ਸੀ। ਉਸ ਸਮੇਂ ਹੀ ਮੈਨੂੰ ਮੇਰੇ ਇੱਕ ਦੋਸਤ ਦਾ ਫੋਨ ਆਇਆ ਕਿ ਉਸ ਨੂੰ ਪਤਾ ਲੱਗ ਗਿਆ ਹੈ ਕਿ ਤੁਹਾਡੇ ਗੋਦਾਮ ਦੇ ਵਿੱਚ ਅੱਗ ਲੱਗ ਗਈ ਹੈ। ਇਹ ਸੁਣਨਾ ਸੀ ਕਿ ਮੇਰੇ ਪੈਰਾਂ ਦੇ ਹੇਠੋਂ ਜ਼ਮੀਨ ਨਿਕਲ ਗਈ ਸੀ। ਮੈਂ ਜਲਦੀ ਨਾਲ ਆਪਣੀ ਦੁਕਾਨ ਦੇ ਵੱਲ ਭੱਜਿਆ ਸੀ ਅਤੇ ਉੱਥੇ ਇੱਕ ਕਿਆਮਤ ਮੇਰਾ ਇੰਤਜ਼ਾਰ ਕਰ ਰਹੀ ਸੀ। ਮੇਰਾ ਪੂਰਾ ਗੋਦਾਮ ਕੁਝ ਹੀ ਸਮੇਂ ਦੇ ਵਿੱਚ ਮੱਚ ਕੇ ਸੁਆਹ ਹੋ ਚੁੱਕਿਆ ਸੀ। ਮੈਂ ਉੱਥੇ ਹੀ ਆਪਣਾ ਸਿਰ ਫੜ ਕੇ ਬੈਠ ਗਿਆ ਸੀ। ਮੇਰਾ ਜੋ ਕੁਝ ਵੀ ਸੀ ਇਸੇ ਗੋਦਾਮ ਦੇ ਵਿੱਚ ਹੀ ਸੀ, ਜੋ ਕੁਝ ਹੀ ਸਮੇਂ ਦੇ ਵਿੱਚ ਮੱਚ ਕੇ ਰਾਖ ਹੋ ਚੁੱਕਿਆ ਸੀ। ਮੇਰੀ ਪੂਰੀ ਜ਼ਿੰਦਗੀ ਦਾ ਜਮ੍ਹਾਂ ਪੂੰਜੀ ਅਤੇ ਕਮਾਈ ਸਭ ਕੁਝ ਬਰਬਾਦ ਹੋ ਗਿਆ ਸੀ। ਮੈਨੂੰ ਪਤਾ ਲੱਗਿਆ ਕਿ ਰਾਤ ਦੇ ਸਮੇਂ ਸ਼ਾਰਟ ਸਰਕਟ ਦੇ ਕਾਰਨ ਗੋਦਾਮ ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਦੇ ਕਾਰਨ ਪੂਰਾ ਦਾ ਪੂਰਾ ਗੋਦਾਮ ਸੜ ਕੇ ਸੁਆਹ ਹੋ ਗਿਆ ਸੀ ਤੇ ਕੁਝ ਸਮੇਂ ਦੇ ਵਿੱਚ ਹੀ ਮੈਂ ਖਾਲੀ ਹੱਥ ਹੋ ਗਿਆ ਸੀ। ਮੈਂ ਆਪਣੇ ਦੋਸਤ ਨੂੰ ਫੋਨ ਕਰਕੇ ਮੌਕੇ ਉੱਤੇ ਬੁਲਾਇਆ, ਉਹ ਉਸੇ ਸਮੇਂ ਹੀ ਆ ਗਿਆ। ਉਸਨੇ ਮੈਨੂੰ ਬਹੁਤ ਹਿੰਮਤ ਦਿੱਤੀ। ਮੈਨੂੰ ਉਸੇ ਸਮੇਂ ਲੱਗ ਰਿਹਾ ਸੀ ਕਿ ਮੈਂ ਇੱਕ ਵਾਰ ਫਿਰ ਤੋਂ ਖਾਲੀ ਹੱਥ ਹੋ ਗਿਆ ਹਾਂ। ਮੇਰੀ ਜ਼ਿੰਦਗੀ ਮੇਰੇ ਨਾਲ ਇੱਕ ਇਸ ਤਰ੍ਹਾਂ ਦਾ ਭਿਆਨਕ ਮਜ਼ਾਕ ਕਰੇਗੀ, ਮੈਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਸੀ। ਮੈਂ ਜੋ ਆਪਣੇ ਕਾਰੋਬਾਰ ਨੂੰ ਹੋਰ ਵੀ ਜ਼ਿਆਦਾ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਨੂੰ ਕੀ ਪਤਾ ਸੀ ਕਿ ਮੇਰੇ ਨਾਲ ਇਹ ਸਭ ਕੁਝ ਹੋ ਜਾਵੇਗਾ। ਕੁਝ ਸਮੇਂ ਬਾਅਦ ਅੱਗ ਉੱਤੇ ਕਾਬੂ ਪਾ ਲਿਆ ਗਿਆ ਸੀ। ਜਿਵੇਂ ਹੀ ਅੱਗ ਉੱਤੇ ਕਾਬੂ ਪਾਇਆ ਗਿਆ, ਮੈਂ ਆਪਣੇ ਗੋਦਾਮ ਦੇ ਵੱਲ ਭੱਜਿਆ ਸੀ, ਇਹ ਦੇਖਣ ਦੇ ਲਈ ਕਿ ਸ਼ਾਇਦ ਕੁਝ ਬਚਿਆ ਹੋਵੇ, ਪਰ ਉੱਥੇ ਤਾਂ ਹਰ ਇੱਕ ਚੀਜ਼ ਰਾਖ ਦਾ ਢੇਰ ਬਣ ਚੁੱਕੀ ਸੀ। ਮੇਰਾ ਦਿਮਾਗ ਸੁੰਨ ਹੋਣ ਲੱਗ ਗਿਆ ਸੀ। ਇੱਕ ਮਿੰਟ ਦੇ ਵਿੱਚ ਕਿਵੇਂ ਕੋਈ ਇਨਸਾਨ ਅਸਮਾਨ ਤੋਂ ਜ਼ਮੀਨ ਉੱਤੇ ਡਿੱਗ ਜਾਂਦਾ ਹੈ, ਇਸ ਗੱਲ ਦਾ ਮੈਨੂੰ ਅੰਦਾਜ਼ਾ ਨਹੀਂ ਸੀ। ਕੱਲ੍ਹ ਤੱਕ ਜਿਸ ਗੋਦਾਮ ਨੂੰ ਦੇਖ ਕੇ ਮੈਂ ਖੁਸ਼ ਹੁੰਦਾ ਸੀ, ਅੱਜ ਉਸ ਨੂੰ ਹੀ ਦੇਖ ਕੇ ਮੈਂ ਹੰਝੂ ਵਹਾ ਰਿਹਾ ਸੀ। ਮੇਰਾ ਦੋਸਤ ਉੱਥੋਂ ਮੈਨੂੰ ਆਪਣੇ ਨਾਲ ਘਰ ਲੈ ਆਇਆ। ਮੈਂ ਘਰ ਆਉਣਾ ਨਹੀਂ ਚਾਹੁੰਦਾ ਸੀ, ਕਿਉਂਕਿ ਮੈਂ ਕਿਸੇ ਚਮਤਕਾਰ ਦੇ ਇੰਤਜ਼ਾਰ ਦੇ ਵਿੱਚ ਖੜ੍ਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਕਾਸ਼ ਇਹ ਕੋਈ ਸੁਪਨਾ ਹੋਵੇ ਅਤੇ ਜਦੋਂ ਵੀ ਮੇਰੀ ਇਸ ਭਿਆਨਕ ਸੁਪਨੇ ਤੋਂ ਅੱਖ ਖੁੱਲ੍ਹੇਗੀ ਤਾਂ ਸਭ ਕੁਝ ਪਹਿਲਾਂ ਦੀ ਤਰ੍ਹਾਂ ਹੋਵੇਗਾ। ਪਰ ਇਹ ਇੱਕ ਜ਼ਿੰਦਗੀ ਦੀ ਕੌੜੀ ਸੱਚਾਈ ਸੀ, ਜਿਸ ਤੋਂ ਮੂੰਹ ਮੋੜਨਾ ਮੇਰੇ ਲਈ ਸੰਭਵ ਨਹੀਂ ਸੀ। ਇਸ ਹਾਦਸੇ ਤੋਂ ਬਾਅਦ ਮੈਂ ਕਾਫੀ ਦਿਨਾਂ ਤੱਕ ਆਪਣੇ ਘਰ ਦੇ ਵਿੱਚ ਹੀ ਪਿਆ ਰਿਹਾ, ਕਿਉਂਕਿ ਮੇਰਾ ਕਾਰੋਬਾਰ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਸੀ। ਮੈਂ ਲੋਕਾਂ ਦੇ ਪੈਸੇ ਦੇਣੇ ਸਨ, ਉਹਨਾਂ ਦੇ ਪੈਸੇ ਮੈਂ ਪਹਿਲਾਂ ਹੀ ਦੇ ਦਿੱਤੇ ਸਨ। ਹੁਣ ਮੇਰੇ ਕੋਲ ਇੰਨੇ ਹੀ ਪੈਸੇ ਬਚੇ ਸਨ ਜਿਸ ਦੇ ਨਾਲ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਦੇ ਨਾਲ ਹੋ ਰਿਹਾ ਸੀ। ਇੱਕ ਵਾਰ ਪਹਿਲਾਂ ਦੀ ਤਰ੍ਹਾਂ ਹਾਲਾਤ ਆ ਗਏ ਸਨ, ਇਸ ਵਾਰ ਤਾਂ ਹਾਲਤ ਪਹਿਲਾਂ ਤੋਂ ਵੀ ਖਰਾਬ ਸੀ ਅਤੇ ਇਹ ਸਭ ਦੇ ਵਿੱਚੋਂ ਨਿਕਲਣ ਦਾ ਕੋਈ ਤਰੀਕਾ ਸਮਝ ਨਹੀਂ ਆ ਰਿਹਾ ਸੀ। ਮੈਂ ਕੁਝ ਤਾਂ ਕਰਨਾ ਹੀ ਸੀ। ਇਸ ਤਰ੍ਹਾਂ ਕਿੰਨਾ ਸਮਾਂ ਹੱਥ ਤੇ ਹੱਥ ਰੱਖ ਕੇ ਬੈਠਾ ਰਹਿੰਦਾ। ਬਿਜਲੀ ਅਤੇ ਗੈਸ ਦੇ ਬਿੱਲ ਵੀ ਹੁਣ ਦਰਵਾਜ਼ੇ ਤੇ ਆਉਣ ਲੱਗੇ ਸਨ। ਬੱਚਿਆਂ ਦੇ ਸਕੂਲ ਦੀ ਫੀਸ ਵੀ ਦੇਣੀ ਸੀ, ਘਰ ਦੇ ਰਾਸ਼ਨ ਦੀ ਵੀ ਚਿੰਤਾ ਸੀ। ਇੱਕ ਵਾਰ ਫਿਰ ਤੋਂ ਮੈਂ ਆਪਣੇ ਕੰਮ ਉੱਤੇ ਜਾਣਾ ਸ਼ੁਰੂ ਕਰ ਦਿੱਤਾ। ਹੁਣ ਕੰਮ ਦੇ ਵਿੱਚ ਪਹਿਲਾਂ ਜਿਹੀ ਗੱਲ ਨਹੀਂ ਸੀ। ਪਹਿਲਾਂ ਤਾਂ ਪੂਰਾ ਦਿਨ ਵਿਹਲ ਹੀ ਨਹੀਂ ਮਿਲਦੀ ਸੀ।
ਰਾਤ ਨੂੰ ਹੀ ਘਰ ਦੇ ਵਿੱਚ ਆਉਣ ਦਾ ਸਮਾਂ ਮਿਲਦਾ ਸੀ। ਹੁਣ ਮੈਂ ਪੂਰਾ ਦਿਨ ਹੱਥ ਤੇ ਹੱਥ ਰੱਖ ਕੇ ਬੈਠਾ ਰਹਿੰਦਾ, ਕਿਉਂਕਿ ਮੇਰਾ ਪੂਰਾ ਦਾ ਪੂਰਾ ਮਾਲ ਮੱਚ ਕੇ ਰਾਖ ਹੋ ਚੁੱਕਿਆ ਸੀ। ਹੁਣ ਮੇਰੇ ਕੋਲ ਕੁਝ ਨਹੀਂ ਸੀ ਜਿਸ ਦੇ ਦਮ ਤੇ ਮੈਂ ਆਪਣਾ ਕਾਰੋਬਾਰ ਕਰ ਸਕਦਾ। ਇਸ ਤਰ੍ਹਾਂ ਹੀ ਇੱਕ ਦਿਨ ਮੈਂ ਆਪਣੀ ਦੁਕਾਨ ਉੱਤੇ ਦੁਖੀ ਬੈਠਾ ਹੋਇਆ ਸੀ। ਦੁਕਾਨ ਉੱਤੇ ਬਿਲਕੁਲ ਵੀ ਦਿਲ ਨਹੀਂ ਲੱਗ ਰਿਹਾ ਸੀ, ਕਿਉਂਕਿ ਕੰਮ ਬਿਲਕੁਲ ਨਹੀਂ ਸੀ। ਇੱਕ ਦੋ ਜਗ੍ਹਾ ਤੋਂ ਪੈਸੇ ਮਿਲਣ ਦੀ ਉਮੀਦ ਵੀ ਸੀ, ਪਰ ਅਜੇ ਉਹ ਲੋਕ ਪੈਸੇ ਨਹੀਂ ਦੇ ਰਹੇ ਸਨ। ਅੱਜ ਮੈਨੂੰ ਆਪਣੀ ਸਿਹਤ ਵੀ ਕੁਝ ਠੀਕ ਨਹੀਂ ਲੱਗ ਰਹੀ ਸੀ, ਤਾਂ ਮੈਂ ਦੁਕਾਨ ਬੰਦ ਕਰਕੇ ਘਰ ਜਾਣ ਦਾ ਫੈਸਲਾ ਕਰਨ ਲੱਗਿਆ, ਕਿਉਂਕਿ ਖਾਲੀ ਦੁਕਾਨ ਉੱਤੇ ਬੈਠਣਾ ਦਿਲ ਨੂੰ ਹੋਰ ਵੀ ਦੁਖੀ ਕਰ ਰਿਹਾ ਸੀ। ਕੁਝ ਸਮੇਂ ਬਾਅਦ ਦੁਕਾਨ ਬੰਦ ਕੀਤੀ ਅਤੇ ਘਰ ਵੱਲ ਚੱਲ ਪਿਆ। ਘਰ ਦੇ ਵਿੱਚ ਪਹੁੰਚਿਆ ਤਾਂ ਘਰ ਦਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ। ਮੈਨੂੰ ਇਸ ਸਮੇਂ ਘਰ ਦਾ ਦਰਵਾਜ਼ਾ ਖੁੱਲ੍ਹਾ ਦੇਖ ਕੇ ਹੈਰਾਨੀ ਹੋਈ ਕਿ ਦਰਵਾਜ਼ਾ ਕਿਉਂ ਖੋਲ੍ਹਿਆ ਹੋਇਆ ਹੈ ਕਿ ਦਰਵਾਜ਼ਾ ਕਿਉਂ ਖੁੱਲ੍ਹਿਆ ਹੋਇਆ ਹੈ ਕਿਉਂਕਿ ਇਸ ਸਮੇਂ ਬੱਚੇ ਵੀ ਸਕੂਲ ਵਿੱਚ ਹੁੰਦੇ ਸਨ। ਮੈਨੂੰ ਆਪਣੀ ਪਤਨੀ ਦੀ ਲਾਪਰਵਾਹੀ ਉੱਤੇ ਬਹੁਤ ਗੁੱਸਾ ਆਇਆ, ਕਿਉਂਕਿ ਇਸ ਸਮੇਂ ਉਹ ਘਰ ਦੇ ਵਿੱਚ ਇਕੱਲੀ ਹੁੰਦੀ ਸੀ ਅਤੇ ਅਕਸਰ ਸੌਂ ਜਾਂਦੀ ਸੀ। ਮੈਨੂੰ ਲੱਗਿਆ ਕਿ ਅੱਜ ਉਸਨੇ ਲਾਪਰਵਾਹੀ ਦਿਖਾਈ ਹੈ ਅਤੇ ਉਹ ਦਰਵਾਜ਼ਾ ਖੁੱਲ੍ਹਾ ਛੱਡ ਕੇ ਸੌਂ ਗਈ ਹੈ ਕਿ ਜੇਕਰ ਕੋਈ ਘਰ ਦੇ ਵਿੱਚ ਆਵੇ ਤਾਂ ਉਸ ਦੀ ਨੀਂਦ ਖਰਾਬ ਨਾ ਹੋਵੇ। ਇਸ ਖਿਆਲ ਦੇ ਨਾਲ ਮੈਂ ਹੌਲੀ-ਹੌਲੀ ਆਪਣੇ ਘਰ ਦੇ ਅੰਦਰ ਦਾਖਲ ਹੋਇਆ ਅਤੇ ਆਪਣੇ ਕਮਰੇ ਦੇ ਵੱਲ ਵਧਿਆ। ਮੈਨੂੰ ਆਪਣੇ ਕਮਰੇ ਤੋਂ ਗੱਲਾਂ ਕਰਨ ਦੀਆਂ ਆਵਾਜ਼ਾਂ ਸੁਣਾਈ ਦੇਣ ਲੱਗੀਆਂ। ਮੈਂ ਸੋਚਿਆ ਕਿ ਇਸ ਸਮੇਂ ਘਰ ਦੇ ਵਿੱਚ ਕੌਣ ਹੋ ਸਕਦਾ ਹੈ। ਇਹ ਸੋਚਦੇ ਹੋਏ ਮੈਂ ਆਪਣੇ ਕਮਰੇ ਦੇ ਵੱਲ ਵਧਿਆ। ਦਰਵਾਜ਼ਾ ਹਲਕਾ ਜਿਹਾ ਖੁੱਲ੍ਹਿਆ ਹੋਇਆ ਸੀ, ਜਿੱਥੇ ਖੜ੍ਹੇ ਹੋ ਕੇ ਅੰਦਰ ਦਾ ਨਜ਼ਾਰਾ ਸਾਫ਼ ਦਿਖਾਈ ਦੇ ਰਿਹਾ ਸੀ। ਜਿਵੇਂ ਹੀ ਮੈਂ ਦਰਵਾਜ਼ੇ ਦੇ ਬਾਹਰ ਖੜ੍ਹੇ ਹੋ ਕੇ ਕਮਰੇ ਦੇ ਅੰਦਰ ਦੇਖਿਆ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ ਤੇ ਮੇਰੇ ਸਿਰ ਤੇ ਅਸਮਾਨ ਡਿੱਗ ਪਿਆ ਸੀ। ਮੈਂ ਕਿਸੇ ਬੇਜਾਨ ਲਾਸ਼ ਦੀ ਤਰ੍ਹਾਂ ਖੜ੍ਹਾ ਖੁੱਲ੍ਹੀਆਂ ਅੱਖਾਂ ਦੇ ਨਾਲ ਸਾਹਮਣੇ ਦੇਖ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਮੈਂ ਇਹ ਸਭ ਕੁਝ ਦੇਖਣ ਤੋਂ ਪਹਿਲਾਂ ਮਰ ਕਿਉਂ ਨਹੀਂ ਗਿਆ, ਕਿਉਂਕਿ ਮੇਰੀ ਪਤਨੀ ਮੇਰੇ ਕਮਰੇ ਦੇ ਵਿੱਚ ਹੀ ਮੇਰੇ ਦੋਸਤ ਦੇ ਨਾਲ ਬਹੁਤ ਹੀ ਗਲਤ ਹਾਲਤ ਦੇ ਵਿੱਚ ਸੀ। ਮੈਨੂੰ ਆਪਣੀਆਂ ਅੱਖਾਂ ਉੱਤੇ ਵਿਸ਼ਵਾਸ ਨਹੀਂ ਆ ਰਿਹਾ ਸੀ। ਮੈਂ ਕਾਫੀ ਦੇਰ ਤੱਕ ਖੜ੍ਹਾ ਰਿਹਾ। ਸੋਚਣ ਸਮਝਣ ਦੀ ਸਾਰੀ ਸੁੱਧ-ਬੁੱਧ ਖਤਮ ਹੋ ਚੁੱਕੀ ਸੀ। ਇੱਕਦਮ ਹੀ ਮੇਰੀ ਪਤਨੀ ਦੀ ਨਜ਼ਰ ਮੇਰੇ ਉੱਤੇ ਪਈ ਤਾਂ ਉਹ ਆਪਣੀ ਜਗ੍ਹਾ ਤੋਂ ਉੱਠ ਕੇ ਖੜ੍ਹੀ ਹੋ ਗਈ ਅਤੇ ਹੈਰਾਨੀ ਦੇ ਨਾਲ ਮੇਰੇ ਵੱਲ ਦੇਖਣ ਲੱਗੀ। ਮੇਰੇ ਪਤਨੀ ਦੇ ਦਰਵਾਜ਼ੇ ਵੱਲ ਦੇਖਣ ਤੇ ਮੇਰਾ ਦੋਸਤ ਨੇ ਵੀ ਮੁੜ ਕੇ ਮੇਰੇ ਵੱਲ ਦੇਖਿਆ ਸੀ। ਉਹ ਵੀ ਪਰੇਸ਼ਾਨ ਹੋ ਗਿਆ। ਉਹਨਾਂ ਦੋਨਾਂ ਨੂੰ ਹੀ ਉਮੀਦ ਨਹੀਂ ਸੀ ਕਿ ਮੈਂ ਇਸ ਸਮੇਂ ਘਰ ਆ ਜਾਵਾਂਗਾ ਅਤੇ ਉਹਨਾਂ ਨੂੰ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਦੇਖ ਲਵਾਂਗਾ। ਇਸ ਤਰ੍ਹਾਂ ਦੀ ਗੱਲ ਤਾਂ ਮੇਰੇ ਦਿਮਾਗ ਵਿੱਚ ਹੈ ਹੀ ਨਹੀਂ ਸੀ। ਫਿਰ ਮੈਂ ਕਦੇ ਇਸ ਤਰ੍ਹਾਂ ਦਾ ਨਜ਼ਾਰਾ ਵੀ ਦੇਖਾਂਗਾ। ਉਹਨਾਂ ਦੋਨਾਂ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਮੈਂ ਸਮਝ ਹੀ ਨਹੀਂ ਪਾ ਰਿਹਾ ਸੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਮੈਂ ਗੁੱਸੇ ਦੇ ਨਾਲ ਆਪਣੀ ਪਤਨੀ ਦੇ ਵੱਲ ਵਧਿਆ, ਉਸ ਨੂੰ ਬਾਂਹ ਤੋਂ ਫੜ ਕੇ ਆਪਣੇ ਸਾਹਮਣੇ ਕੀਤਾ। ਉਹ ਮੇਰੇ ਨਾਲ ਅੱਖਾਂ ਨਹੀਂ ਮਿਲਾ ਪਾ ਰਹੀ ਸੀ।
ਮੈਨੂੰ ਆਪਣੇ ਦੋਸਤ ਦਾ ਇੰਨਾ ਦੁੱਖ ਨਹੀਂ ਸੀ ਜਿੰਨਾ ਦੁੱਖ ਮੈਨੂੰ ਆਪਣੀ ਪਤਨੀ ਦੀ ਬੇਵਫਾਈ ਦਾ ਸੀ। ਉਸ ਦੀ ਬੇਵਫਾਈ ਨੇ ਜਿਵੇਂ ਮੈਨੂੰ ਅੰਦਰੋਂ ਤੋੜ ਕੇ ਰੱਖ ਦਿੱਤਾ ਸੀ। ਹੁਣ ਕੁਝ ਪੁੱਛਣ ਜਾਂ ਸੋਚਣ ਸਮਝਣ ਦੀ ਕੋਈ ਗੁੰਜਾਇਸ਼ ਹੀ ਨਹੀਂ ਸੀ ਅਤੇ ਨਾ ਹੀ ਇਸ ਸਮੇਂ ਮੇਰੇ ਕੋਲ ਕੋਈ ਸ਼ਬਦ ਮੌਜੂਦ ਸਨ। ਮੈਂ ਬਸ ਉਸ ਦਾ ਹੱਥ ਫੜਿਆ ਤੇ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਮੇਰੀ ਪਤਨੀ ਹੁਣ ਮੇਰੇ ਅੱਗੇ ਹੱਥ ਜੋੜ ਰਹੀ ਸੀ ਅਤੇ ਮੇਰੇ ਤੋਂ ਮਾਫ਼ੀ ਮੰਗ ਰਹੀ ਸੀ, ਪਰ ਮੈਂ ਗੁੱਸੇ ਦੇ ਵਿੱਚ ਇੰਨਾ ਅੰਨ੍ਹਾ ਹੋ ਚੁੱਕਿਆ ਸੀ ਕਿ ਮੈਂ ਚਾਹੁੰਦਾ ਸੀ ਕਿ ਉਹ ਦੋਵੇਂ ਮੇਰੀਆਂ ਅੱਖਾਂ ਦੇ ਸਾਹਮਣੇ ਤੋਂ ਹਟ ਜਾਣ। ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਮੈਂ ਗੁੱਸੇ ਦੇ ਵਿੱਚ ਕੋਈ ਵੱਡਾ ਕਦਮ ਚੱਕ ਲਵਾਂ, ਪਤਾ ਲੱਗੇ ਕਿ ਗੁੱਸੇ ਦੇ ਵਿੱਚ ਮੈਂ ਉਹਨਾਂ ਦੋਨਾਂ ਨੂੰ ਕਤਲ ਹੀ ਨਾ ਕਰ ਦਿਆਂ। ਮੈਂ ਉਸ ਸਮੇਂ ਆਪਣੇ ਤੇ ਕੰਟਰੋਲ ਕੀਤਾ ਹੋਇਆ ਸੀ ਅਤੇ ਉਹਨਾਂ ਨੂੰ ਦੋਨਾਂ ਨੂੰ ਘਰ ਤੋਂ ਧੱਕੇ ਦੇ ਕੇ ਬਾਹਰ ਕੱਢ ਦਿੱਤਾ। ਮੈਨੂੰ ਆਪਣੇ ਦੋਸਤ ਦਾ ਵੀ ਬਹੁਤ ਦੁੱਖ ਹੋਇਆ ਸੀ, ਜਿਸ ਨੂੰ ਮੈਂ ਆਪਣਾ ਦੋਸਤ ਸਮਝਦਾ ਰਿਹਾ, ਉਸ ਨੇ ਹੀ ਮੇਰੇ ਪਿੱਠ ਵਿੱਚ ਛੁਰਾ ਮਾਰਿਆ ਸੀ ਅਤੇ ਮੇਰੀ ਪਤਨੀ, ਜਿਸ ਨੂੰ ਮੈਂ ਜ਼ਿੰਦਗੀ ਦੇ ਵਿੱਚ ਹਰ ਸੁੱਖ ਅਤੇ ਐਸ਼ੋ ਆਰਾਮ ਦੇਣ ਦੇ ਲਈ ਮੈਂ ਦਿਨ ਰਾਤ ਮਿਹਨਤ ਕਰ ਰਿਹਾ ਸੀ, ਉਸ ਨੇ ਹੀ ਮੇਰੀ ਜ਼ਿੰਦਗੀ ਦੇ ਵਿੱਚ ਇਹ ਅੱਗ ਲਗਾਈ ਸੀ। ਉਹਨਾਂ ਦੋਨਾਂ ਦੇ ਘਰੋਂ ਜਾਣ ਤੋਂ ਬਾਅਦ ਮੈਂ ਦਰਵਾਜ਼ੇ ਤੇ ਬੈਠ ਕੇ ਬਹੁਤ ਸਮੇਂ ਤੱਕ ਰੋਇਆ ਸੀ। ਮੈਨੂੰ ਲੱਗ ਰਿਹਾ ਸੀ ਜਿਵੇਂ ਅਸਲ ਦੇ ਵਿੱਚ ਬਰਬਾਦ ਮੈਂ ਅੱਜ ਹੋਇਆ ਹਾਂ। ਮੈਂ ਆਪਣੇ ਆਪ ਨੂੰ ਭਿਖਾਰੀ ਤੋਂ ਘੱਟ ਮਹਿਸੂਸ ਨਹੀਂ ਕਰ ਰਿਹਾ ਸੀ। ਕੁਝ ਸਮੇਂ ਤੱਕ ਮੇਰੀ ਪਤਨੀ ਦਰਵਾਜ਼ਾ ਖੜਕਾਉਂਦੀ ਰਹੀ ਅਤੇ ਆਪਣੇ ਕੀਤੇ ਦੀ ਮਾਫ਼ੀ ਮੰਗਦੀ ਰਹੀ, ਪਰ ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀਆਂ ਬੇਨਤੀਆਂ ਮੇਰੇ ਉੱਤੇ ਕੋਈ ਅਸਰ ਨਹੀਂ ਕਰ ਰਹੀਆਂ, ਤਾਂ ਉਹ ਵੀ ਥੱਕ ਹਾਰ ਕੇ ਮੇਰੇ ਦੋਸਤ ਦੇ ਨਾਲ ਚਲੀ ਗਈ। ਉਸ ਦਿਨ ਮੈਂ ਜੀ ਭਰ ਕੇ ਰੋਇਆ ਸੀ। ਬੱਚਿਆਂ ਦੇ ਸਕੂਲ ਤੋਂ ਆਉਣ ਦਾ ਸਮਾਂ ਵੀ ਹੋ ਰਿਹਾ ਸੀ। ਮੈਂ ਇਹ ਸੋਚ ਰਿਹਾ ਸੀ ਕਿ ਜਦੋਂ ਉਹ ਘਰ ਆਉਣਗੇ ਅਤੇ ਆਪਣੀ ਮਾਂ ਨੂੰ ਨਹੀਂ ਦੇਖਣਗੇ ਤਾਂ ਉਹ ਕੀ ਕਹਿਣਗੇ। ਕੁਝ ਸਮੇਂ ਬਾਅਦ ਹੀ ਬੱਚੇ ਸਕੂਲ ਤੋਂ ਆ ਗਏ। ਮੈਂ ਦਰਵਾਜ਼ਾ ਖੋਲ੍ਹਿਆ। ਸਭ ਤੋਂ ਪਹਿਲਾਂ ਮੇਰੇ ਵੱਡੇ ਬੇਟੇ ਨੇ ਆਉਂਦੇ ਹੀ ਆਪਣੀ ਮਾਂ ਦੇ ਬਾਰੇ ਵਿੱਚ ਸਵਾਲ ਕੀਤਾ ਸੀ। ਉਸ ਦੇ ਸਵਾਲ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਮੈਂ ਆਪਣੇ ਬੱਚਿਆਂ ਨੂੰ ਕੀ ਦੱਸਦਾ ਕਿ ਉਹਨਾਂ ਦੀ ਮਾਂ ਆਪਣੇ ਆਸ਼ਿਕ ਦੇ ਨਾਲ ਚਲੀ ਗਈ ਹੈ? ਕੀ ਦੱਸਦਾ ਕਿ ਮੈਂ ਤੁਹਾਡੀ ਮਾਂ ਨੂੰ ਤਲਾਕ ਦੇ ਕੇ ਹਮੇਸ਼ਾ ਹਮੇਸ਼ਾ ਦੇ ਲਈ ਇਸ ਘਰ ਤੋਂ ਕੱਢ ਦਿੱਤਾ ਹੈ? ਇਸ ਹਾਲਾਤ ਦੇ ਵਿੱਚ ਮੈਂ ਆਪਣੇ ਬੱਚਿਆਂ ਨੂੰ ਝੂਠ ਬੋਲਣਾ ਹੀ ਸਹੀ ਸਮਝਿਆ, ਕਿਉਂਕਿ ਉਹਨਾਂ ਦੇ ਛੋਟੇ ਦਿਮਾਗ ਦੇ ਵਿੱਚ ਸੱਚਾਈ ਨੂੰ ਸਵੀਕਾਰ ਕਰਨ ਦੀ ਹਿੰਮਤ ਨਹੀਂ ਸੀ। ਉਹ ਤਾਂ ਤਲਾਕ ਜਿਹੇ ਸ਼ਬਦ ਤੋਂ ਵੀ ਜਾਣਕਾਰ ਨਹੀਂ ਸਨ। ਮੈਂ ਉਹਨਾਂ ਨੂੰ ਝੂਠ ਕਿਹਾ ਕਿ ਤੁਹਾਡੀ ਮਾਂ ਨਾਨੀ ਦੇ ਘਰ ਗਈ ਹੈ ਅਤੇ ਕੁਝ ਦਿਨਾਂ ਵਿੱਚ ਹੀ ਵਾਪਸ ਆ ਜਾਵੇਗੀ। ਉਹਨਾਂ ਦੀ ਨਾਨੀ ਦਾ ਘਰ ਦੂਜੇ ਸ਼ਹਿਰ ਦੇ ਵਿੱਚ ਸੀ। ਇਸ ਕਰਕੇ ਮੇਰੇ ਬੱਚਿਆਂ ਨੇ ਮੇਰੀ ਗੱਲ ਉੱਤੇ ਆਸਾਨੀ ਦੇ ਨਾਲ ਯਕੀਨ ਕਰ ਲਿਆ ਅਤੇ ਕੁਝ ਸਮੇਂ ਦੇ ਲਈ ਸ਼ਾਂਤ ਹੋ ਗਏ। ਮੈਂ ਜਾਣਦਾ ਸੀ ਕਿ ਮੇਰੀ ਛੋਟੀ ਬੇਟੀ ਨੂੰ ਸੰਭਾਲਣਾ ਮੇਰੇ ਵੱਸ ਦੀ ਗੱਲ ਨਹੀਂ ਸੀ, ਕਿਉਂਕਿ ਉਸ ਨੂੰ ਆਪਣੀ ਮਾਂ ਦੀ ਬਹੁਤ ਆਦਤ ਸੀ। ਮੇਰੀ ਛੋਟੀ ਬੇਟੀ ਦੀ ਉਮਰ ਸਿਰਫ ਪੰਜ ਸਾਲ ਸੀ। ਉਸੇ ਦੇ ਨਾਲ ਹੀ ਸੌਂਦੀ ਸੀ। ਉਹ ਕਿਸੇ ਤਰ੍ਹਾਂ ਵੀ ਸ਼ਾਂਤ ਨਹੀਂ ਹੋ ਸਕਦੀ ਸੀ, ਪਰ ਮੈਂ ਹਾਲਾਤ ਦਾ ਸਾਹਮਣਾ ਕਰਨਾ ਹੀ ਸੀ।
ਜ਼ਿੰਦਗੀ ਦੀ ਸੱਚਾਈ ਚਾਹੇ ਕਿੰਨੀ ਵੀ ਕੌੜੀ ਹੋਵੇ, ਇਨਸਾਨ ਉਸ ਤੋਂ ਮੂੰਹ ਨਹੀਂ ਮੋੜ ਸਕਦਾ। ਇਹੀ ਵਜ੍ਹਾ ਸੀ ਕਿ ਮੈਂ ਵੀ ਸਾਰੀ ਹਕੀਕਤ ਨੂੰ ਅਣਦੇਖਾ ਨਹੀਂ ਕਰ ਸਕਦਾ ਸੀ। ਮੇਰੇ ਉੱਤੇ ਹੁਣ ਤਿੰਨ ਬੱਚਿਆਂ ਦੀ ਜ਼ਿੰਮੇਵਾਰੀ ਵੀ ਸੀ। ਹੁਣ ਮੈਂ ਆਪਣੇ ਬੱਚਿਆਂ ਦੀ ਦੇਖਭਾਲ ਦੇ ਲਈ ਘਰ ਦੇ ਵਿੱਚ ਹੀ ਰਹਿਣ ਲੱਗਿਆ ਸੀ ਅਤੇ ਆਪਣੇ ਹਾਲਾਤਾਂ ਉੱਤੇ ਰੋਂਦਾ ਰਹਿੰਦਾ। ਜੋ ਵੀ ਜਮ੍ਹਾਂ ਪੂੰਜੀ ਸੀ, ਉਹ ਘਰ ਵਿੱਚ ਹੀ ਖਰਚ ਹੋ ਗਈ ਸੀ। ਹੁਣ ਮੈਂ ਆਪਣੇ ਬੱਚਿਆਂ ਨੂੰ ਛੱਡ ਕੇ ਕੰਮ ਉੱਤੇ ਕਿਵੇਂ ਜਾ ਸਕਦਾ ਸੀ? ਉਹਨਾਂ ਦੀ ਮਾਂ ਨੇ ਤਾਂ ਮੁੜ ਕੇ ਆਪਣੇ ਬੱਚਿਆਂ ਦੀ ਖਬਰ ਹੀ ਨਹੀਂ ਲਈ ਸੀ। ਕੁਝ ਸਮੇਂ ਬਾਅਦ ਹੀ ਮੈਨੂੰ ਖਬਰ ਮਿਲੀ ਕਿ ਮੇਰੇ ਦੋਸਤ ਅਤੇ ਮੇਰੀ ਪਤਨੀ ਨੇ ਵਿਆਹ ਕਰ ਲਿਆ ਹੈ। ਉਸ ਦਿਨ ਵੀ ਮੈਂ ਬਹੁਤ ਰੋਇਆ ਸੀ। ਮੈਨੂੰ ਲੱਗਿਆ ਕਿ ਮੇਰਾ ਦਿਲ ਟੁਕੜੇ-ਟੁਕੜੇ ਹੋ ਗਿਆ ਹੋਵੇ, ਪਰ ਮੈਂ ਆਪਣੇ ਆਪ ਨੂੰ ਸੰਭਾਲਿਆ ਅਤੇ ਆਪਣੇ ਆਪ ਨੂੰ ਰੱਬ ਦੇ ਸਹਾਰੇ ਛੱਡ ਦਿੱਤਾ। ਪਰ ਅੱਜ ਮੈਨੂੰ ਆਪਣੀ ਮਾਂ ਦੀ ਬਹੁਤ ਯਾਦ ਆ ਰਹੀ ਸੀ। ਮੇਰੀ ਮਾਂ ਨੂੰ ਮਰੇ ਹੋਏ ਜ਼ਿਆਦਾ ਸਮਾਂ ਨਹੀਂ ਹੋਇਆ ਸੀ। ਪੰਜ ਸਾਲ ਪਹਿਲਾਂ ਹੀ ਉਹਨਾਂ ਦੀ ਮੌਤ ਹੋਈ ਸੀ। ਮੇਰੀ ਮਾਂ ਦਾ ਇੱਕ ਪੁਰਾਣਾ ਸੰਦੂਕ ਸੀ। ਮੈਂ ਆਪਣੀ ਮਾਂ ਨੂੰ ਯਾਦ ਕਰਦੇ ਕਰਦੇ ਆਪਣੀ ਮਾਂ ਦੀ ਆਖਰੀ ਨਿਸ਼ਾਨੀ ਉਸ ਸੰਦੂਕ ਨੂੰ ਖੋਲ੍ਹ ਕੇ ਉਹਨਾਂ ਦੀਆਂ ਚੀਜ਼ਾਂ ਦੇਖਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਆਪਣੀ ਮਾਂ ਦੀ ਹਰ ਚੀਜ਼ ਦੇਖ ਰਿਹਾ ਸੀ ਕਿ ਸਮਾਨ ਦੇ ਹੇਠਾਂ ਮੈਨੂੰ ਇੱਕ ਗਠੜੀ ਦਿਖੀ। ਮੈਂ ਦੇਖਿਆ ਤਾਂ ਉਹ ਗਹਿਣੇ ਸਨ। ਮੈਨੂੰ ਆਪਣੀ ਅੱਖਾਂ ਉੱਤੇ ਵਿਸ਼ਵਾਸ ਨਹੀਂ ਆ ਰਿਹਾ ਸੀ ਕਿ ਇਸ ਤਰ੍ਹਾਂ ਮੈਨੂੰ ਆਪਣੀ ਮਾਂ ਦੇ ਸੋਨੇ ਦੇ ਗਹਿਣੇ ਮਿਲ ਜਾਣਗੇ। ਮੈਂ ਉਹਨਾਂ ਸਾਰੇ ਗਹਿਣਿਆਂ ਨੂੰ ਪਾ ਕੇ ਬਹੁਤ ਖੁਸ਼ ਸੀ। ਮੈਂ ਉਹਨਾਂ ਸਾਰੇ ਗਹਿਣਿਆਂ ਨੂੰ ਕੱਢ ਲਿਆ ਅਤੇ ਉਹਨਾਂ ਨੂੰ ਵੇਚ ਕੇ ਦੁਬਾਰਾ ਕੰਮਕਾਰ ਕਰਨ ਦੀ ਸੋਚੀ। ਜਦੋਂ ਮੈਂ ਆਪਣਾ ਕੰਮਕਾਰ ਦੁਬਾਰਾ ਸ਼ੁਰੂ ਕੀਤਾ ਤਾਂ ਇੱਕ ਵਾਰ ਫਿਰ ਤੋਂ ਮੇਰੀ ਕਿਸਮਤ ਚਮਕ ਗਈ। ਕਿਸਮਤ ਨੇ ਮੇਰੀ ਉਂਗਲੀ ਫੜ ਲਈ ਅਤੇ ਮੈਂ ਕਾਮਯਾਬੀ ਦੇ ਰਸਤੇ ਉੱਤੇ ਚੱਲ ਪਿਆ। ਇੱਕ ਵਾਰ ਫਿਰ ਤੋਂ ਮੇਰੀ ਕਿਸਮਤ ਮੇਰੇ ਉੱਤੇ ਮਿਹਰਬਾਨ ਹੋਈ ਸੀ। ਮੈਂ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਲਈ ਇੱਕ ਨੌਕਰਾਣੀ ਦਾ ਇੰਤਜ਼ਾਮ ਕਰ ਲਿਆ ਸੀ। ਮੈਂ ਉਸ ਔਰਤ ਨੂੰ ਆਪਣੀ ਮਾਂ ਦੇ ਸਮੇਂ ਤੋਂ ਜਾਣਦਾ ਸੀ। ਉਹ ਪਹਿਲਾਂ ਵੀ ਸਾਡੇ ਘਰ ਦੇ ਵਿੱਚ ਕੰਮ ਕਰਦੀ ਸੀ, ਪਰ ਜਦੋਂ ਹਾਲਾਤ ਖਰਾਬ ਹੋਏ ਤਾਂ ਅਸੀਂ ਉਸ ਨੂੰ ਕੰਮ ਤੋਂ ਆਉਣ ਤੋਂ ਮਨ੍ਹਾ ਕਰ ਦਿੱਤਾ ਸੀ। ਮੇਰੀ ਛੋਟੀ ਬੇਟੀ ਆਪਣੀ ਮਾਂ ਨੂੰ ਬਹੁਤ ਯਾਦ ਕਰਦੀ ਸੀ। ਦਿਨ ਰਾਤ ਰੋਂਦੀ ਰਹਿੰਦੀ ਸੀ ਅਤੇ ਰੋਣ ਦੇ ਕਾਰਨ ਉਸ ਦੀ ਸਿਹਤ ਵੀ ਖਰਾਬ ਰਹਿਣ ਲੱਗੀ ਸੀ। ਉਹ ਆਪਣੀ ਮਾਂ ਦੇ ਕੋਲ ਜਾਣ ਦੀ ਜਿੱਦ ਕਰਦੀ ਸੀ, ਪਰ ਹੁਣ ਉਸ ਦੀ ਮਾਂ ਨੂੰ ਲਿਆਉਣਾ ਮੇਰੇ ਵੱਸ ਦੇ ਵਿੱਚ ਬਿਲਕੁਲ ਵੀ ਨਹੀਂ ਸੀ। ਇਸ ਕਰਕੇ ਮੈਂ ਉਸ ਨੂੰ ਬੁਲਾਉਂਦਾ ਰਹਿੰਦਾ ਸੀ। ਇੱਕ ਵਾਰ ਫਿਰ ਤੋਂ ਮੈਂ ਅਮੀਰ ਹੋ ਗਿਆ ਸੀ। ਇਸ ਵਾਰ ਮੈਂ ਗੱਡੀ, ਬੰਗਲਾ ਸਭ ਕੁਝ ਖਰੀਦ ਲਿਆ ਸੀ। ਮੇਰੇ ਕੋਲ ਬਹੁਤ ਸਾਰਾ ਪੈਸਾ ਆ ਗਿਆ ਸੀ। ਮੈਂ ਕਦੇ ਵੀ ਨਹੀਂ ਸੋਚਿਆ ਸੀ ਕਿ ਜ਼ਿੰਦਗੀ ਮੈਨੂੰ ਇਸ ਥਾਂ ਤੇ ਵੀ ਲਿਆਵੇਗੀ। ਪਰ ਬੱਚੇ ਆਪਣੀ ਮਾਂ ਨੂੰ ਬਹੁਤ ਯਾਦ ਕਰਦੇ ਸਨ ਅਤੇ ਰੋਜ਼ ਮੈਨੂੰ ਸਵਾਲ ਕਰਦੇ ਕਿ ਮਾਂ ਕਦੋਂ ਵਾਪਸ ਆਵੇਗੀ, ਪਰ ਮੇਰੇ ਕੋਲ ਇਸ ਸਵਾਲ ਦਾ ਜਵਾਬ ਨਹੀਂ ਹੁੰਦਾ ਸੀ। ਮੈਂ ਉਹਨਾਂ ਦੇ ਸਵਾਲ ਤੇ ਚੁੱਪ ਹੋ ਜਾਂਦਾ। ਮੈਨੂੰ ਆਪਣੀ ਪਤਨੀ ਦੀ ਯਾਦ ਆਉਂਦੀ ਤਾਂ ਸੋਚਦਾ ਕਿ ਉਹ ਮੇਰੇ ਨਾਲ ਇੰਨੀ ਵੱਡੀ ਬੇਵਫਾਈ ਕਿਵੇਂ ਕਰ ਸਕਦੀ ਸੀ। ਇਹ ਇੱਕ ਬਹੁਤ ਵੱਡੀ ਸੱਚਾਈ ਸੀ ਜਿਸ ਦਾ ਸਾਹਮਣਾ ਮੈਂ ਕਰਨਾ ਹੀ ਸੀ। ਮੇਰੀ ਪਤਨੀ ਨੂੰ ਮੇਰੀ ਜ਼ਿੰਦਗੀ ਵਿੱਚੋਂ ਗਏ ਅੱਠ ਮਹੀਨਿਆਂ ਦਾ ਸਮਾਂ ਹੋ ਗਿਆ ਸੀ। ਇੱਕ ਦਿਨ ਮੇਰੀ ਗੱਡੀ ਸਿਗਨਲ ਉੱਤੇ ਰੁਕੀ। ਫਿਰ ਇੱਕ ਕਾਲੀ ਚਾਦਰ ਦੇ ਵਿੱਚ ਲਿਪਟੀ ਇੱਕ ਭਿਖਾਰਨ ਦੇ ਉੱਤੇ ਮੇਰੀ ਨਿਗਾਹ ਪਈ ਤਾਂ ਹਮਦਰਦੀ ਦੇ ਇਰਾਦੇ ਦੇ ਨਾਲ ਮੈਂ ਉਸ ਦੇ ਹੱਥ ਤੇ ਸੌ ਰੁਪਏ ਰੱਖ ਦਿੱਤੇ।
ਉਹ ਭਿਖਾਰਨ ਸਿਰ ਝੁਕਾ ਕੇ ਬੈਠੀ ਸੀ। ਉਸਨੇ ਮੇਰੇ ਵੱਲ ਨਹੀਂ ਦੇਖਿਆ ਸੀ, ਬਸ ਚੁੱਪਚਾਪ ਮੇਰੇ ਤੋਂ ਪੈਸੇ ਲੈ ਲਏ। ਪਰ ਜਿਵੇਂ ਹੀ ਮੇਰੀ ਨਿਗਾਹ ਉਸ ਦੇ ਚਿਹਰੇ ਉੱਤੇ ਪਈ, ਮੇਰੇ ਸਿਰ ਉੱਤੇ ਅਸਮਾਨ ਡਿੱਗ ਪਿਆ। ਉਹ ਕੋਈ ਹੋਰ ਨਹੀਂ, ਉਹ ਮੇਰੀ ਹੀ ਪਤਨੀ ਸੀ, ਜਿਸ ਨੂੰ ਮੈਂ ਆਪਣੇ ਘਰੋਂ ਕੱਢ ਚੁੱਕਿਆ ਸੀ ਅਤੇ ਉਹ ਅੱਜ ਇਸ ਹਾਲ ਦੇ ਵਿੱਚ ਮੈਨੂੰ ਵਾਪਸ ਮਿਲੀ ਸੀ। ਮੈਂ ਆਪਣੀ ਜਗ੍ਹਾ ਤੋਂ ਦੋ ਕਦਮ ਪਿੱਛੇ ਹਟਿਆ। ਉਸਨੇ ਸਿਰ ਚੱਕ ਕੇ ਮੇਰੇ ਵੱਲ ਦੇਖਿਆ ਤਾਂ ਉਹ ਵੀ ਹੈਰਾਨ ਹੋ ਗਈ। ਕਾਫੀ ਸਮੇਂ ਤੱਕ ਅਸੀਂ ਇੱਕ ਦੂਜੇ ਵੱਲ ਦੇਖਦੇ ਰਹੇ। ਮੈਂ ਆਪਣੇ ਹਾਰੇ ਹੋਏ ਕਦਮਾਂ ਦੇ ਨਾਲ ਉਸ ਦੇ ਕੋਲ ਬੈਠ ਗਿਆ ਅਤੇ ਉਸ ਨੂੰ ਪੁੱਛਣ ਲੱਗਿਆ ਕਿ ਤੁਹਾਡੀ ਇਹ ਹਾਲਤ ਕਿਵੇਂ ਹੋ ਗਈ? ਮੈਨੂੰ ਦੇਖ ਕੇ ਉਹ ਫੁੱਟ-ਫੁੱਟ ਕੇ ਰੋਣ ਲੱਗੀ ਅਤੇ ਆਪਣੀ ਸਾਰੀ ਕਹਾਣੀ ਮੈਨੂੰ ਦੱਸ ਦਿੱਤੀ। ਕਹਿਣ ਲੱਗੀ ਕਿ ਤੁਹਾਡੇ ਘਰ ਤੋਂ ਕੱਢਣ ਤੋਂ ਬਾਅਦ ਤੁਹਾਡਾ ਦੋਸਤ ਮੈਨੂੰ ਆਪਣੇ ਘਰ ਲੈ ਗਿਆ ਅਤੇ ਮੇਰੇ ਨਾਲ ਵਿਆਹ ਵੀ ਕਰ ਲਿਆ। ਵਿਆਹ ਦੇ ਕੁਝ ਸਮੇਂ ਬਾਅਦ ਹੀ ਉਸ ਦਾ ਦਿਲ ਮੇਰੇ ਤੋਂ ਭਰ ਗਿਆ ਸੀ ਅਤੇ ਉਸਨੇ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ, ਕਿਉਂਕਿ ਹੁਣ ਉਸਦੀ ਜ਼ਿੰਦਗੀ ਦੇ ਵਿੱਚ ਕੋਈ ਦੂਜੀ ਔਰਤ ਆ ਚੁੱਕੀ ਸੀ ਅਤੇ ਹੁਣ ਉਹ ਮੈਨੂੰ ਆਪਣੀ ਜ਼ਿੰਦਗੀ ਚੋਂ ਕੱਢਣਾ ਚਾਹੁੰਦਾ ਸੀ। ਆਖਰਕਾਰ ਇੱਕ ਦਿਨ ਉਸਨੇ ਮੈਨੂੰ ਤਲਾਕ ਦੇ ਕੇ ਆਪਣੇ ਘਰੋਂ ਬਾਹਰ ਕੱਢ ਦਿੱਤਾ ਅਤੇ ਹੁਣ ਮੈਂ ਇਸ ਹਾਲਤ ਦੇ ਵਿੱਚ ਆ ਗਈ ਹਾਂ ਕਿ ਹੁਣ ਮੈਨੂੰ ਮੰਗ ਕੇ ਢਿੱਡ ਭਰਨਾ ਪੈਂਦਾ ਹੈ। ਉਹ ਰੋ ਰਹੀ ਸੀ ਅਤੇ ਮੇਰੇ ਤੋਂ ਆਪਣੇ ਕੀਤੇ ਦੀ ਮਾਫੀ ਮੰਗ ਰਹੀ ਸੀ। ਮੇਰੇ ਸਾਹਮਣੇ ਇੱਕ ਵਾਰ ਫਿਰ ਤੋਂ ਉਸ ਦੀ ਬੇਵਫਾਈ ਘੁੰਮਣ ਲੱਗੀ ਸੀ। ਮੈਂ ਉੱਥੋਂ ਉੱਠ ਕੇ ਆਉਣ ਲੱਗਿਆ ਤਾਂ ਉਸਨੇ ਮੇਰੇ ਪੈਰ ਫੜ ਲਏ ਅਤੇ ਮੇਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਨ ਲੱਗੀ ਕਿ ਇੱਕ ਵਾਰ ਮੈਨੂੰ ਮੇਰੇ ਬੱਚਿਆਂ ਦੇ ਨਾਲ ਮਿਲਵਾ ਦਿਓ। ਪਤਾ ਨਹੀਂ ਮੈਨੂੰ ਕਿਉਂ ਉਸ ਤੇ ਦਇਆ ਆ ਗਈ ਅਤੇ ਮੈਂ ਉਸ ਨੂੰ ਘਰ ਲੈ ਆਂਦਾ। ਘਰ ਆ ਕੇ ਉਹ ਆਪਣੇ ਬੱਚਿਆਂ ਨੂੰ ਮਿਲੀ। ਤਿੰਨੋਂ ਬੱਚੇ ਆਪਣੀ ਮਾਂ ਦੇ ਨਾਲ ਲਿਪਟ ਕੇ ਬਹੁਤ ਜ਼ਿਆਦਾ ਰੋ ਰਹੇ ਸਨ ਅਤੇ ਇਹ ਦੇਖ ਕੇ ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ ਸਨ। ਮੇਰੇ ਬੱਚੇ ਆਪਣੀ ਮਾਂ ਨੂੰ ਛੱਡਣ ਦੇ ਲਈ ਕਿਸੇ ਵੀ ਹਾਲ ਵਿੱਚ ਰਾਜ਼ੀ ਨਹੀਂ ਸਨ। ਮੇਰੀ ਛੋਟੀ ਬੇਟੀ ਤਾਂ ਜਿਵੇਂ ਆਪਣੀ ਮਾਂ ਨੂੰ ਦੇਖ ਕੇ ਜਿਉਣ ਲੱਗੀ ਸੀ ਅਤੇ ਉਹਨਾਂ ਦੀ ਮਾਂ ਦੀਆਂ ਅੱਖਾਂ ਵਿੱਚ ਬੇਵਸੀ ਝਲਕ ਰਹੀ ਸੀ ਕਿ ਮੈਂ ਹੁਣ ਉਸ ਨੂੰ ਜਾਣ ਦੇ ਲਈ ਕਹਿ ਦਿਆਂਗਾ। ਉਹ ਮੇਰੇ ਬੱਚਿਆਂ ਦੀ ਮਾਂ ਸੀ ਅਤੇ ਬਹੁਤ ਲੰਬੇ ਸਮੇਂ ਤੱਕ ਮੇਰੇ ਨਾਲ ਰਹੀ ਸੀ ਅਤੇ ਮੈਂ ਉਸ ਨੂੰ ਬਹੁਤ ਜ਼ਿਆਦਾ ਪਿਆਰ ਵੀ ਕਰਦਾ ਸੀ। ਤਾਂ ਮੇਰੇ ਦਿਲ ਨੇ ਮੈਨੂੰ ਇਹ ਨਹੀਂ ਕਰਨ ਦਿੱਤਾ ਕਿ ਮੈਂ ਉਸ ਨੂੰ ਸੜਕਾਂ ਉੱਤੇ ਰੋਲਣ ਦੇ ਲਈ ਛੱਡ ਦਿਆਂ। ਮੈਂ ਇੱਕ ਵਾਰ ਫਿਰ ਤੋਂ ਉਸ ਦੇ ਨਾਲ ਵਿਆਹ ਕਰ ਲਿਆ, ਸਿਰਫ ਉਸ ਨੂੰ ਇਸ ਘਰ ਦੇ ਵਿੱਚ ਸੁਰੱਖਿਆ ਦੇਣ ਲਈ ਅਤੇ ਬੱਚਿਆਂ ਦੇ ਲਈ। ਪਰ ਮੈਂ ਉਸ ਨੂੰ ਪਹਿਲਾਂ ਦੀ ਤਰ੍ਹਾਂ ਪਿਆਰ ਨਹੀਂ ਕਰ ਸਕਿਆ। ਉਸ ਨੇ ਵੀ ਮੇਰੇ ਨਾਲ ਕੋਈ ਸ਼ਿਕਾਇਤ ਨਹੀਂ ਕੀਤੀ। ਅੱਜ ਅਸੀਂ ਇੱਕ ਹੀ ਛੱਤ ਦੇ ਹੇਠਾਂ ਅੱਜ ਅਜਨਬੀ ਦੀ ਤਰ੍ਹਾਂ ਰਹਿੰਦੇ ਹਾਂ। ਬਸ ਮੈਂ ਆਪਣੇ ਬੱਚਿਆਂ ਦੀ ਖੁਸ਼ੀ ਲਈ ਇਹ ਜ਼ਿੰਦਗੀ ਗੁਜ਼ਾਰਨ ਦੇ ਲਈ ਮਜਬੂਰ ਹੋਇਆ ਅਤੇ ਹੁਣ ਸ਼ਾਇਦ ਮੇਰੀ ਪਤਨੀ ਨੇ ਵੀ ਇਸ ਜ਼ਿੰਦਗੀ ਦੇ ਨਾਲ ਸਮਝੌਤਾ ਕਰ ਲਿਆ ਹੈ। ਕਿਤੇ ਘੱਟੋ ਘੱਟ ਉਸ ਨੂੰ ਆਪਣੇ ਬੱਚਿਆਂ ਦੇ ਨਾਲ ਰਹਿਣ ਦਾ ਮੌਕਾ ਤਾਂ ਮਿਲ ਰਿਹਾ ਹੈ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ। ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।